ਦੋਸਤੋ, ਕੀ ਹਾਲ ਚਾਲ ਆ ਜੀ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਲਓ ਜੀ, ਅੱਜ ਪਹੁੰਚੇ ਆ ਜੀ ਮਿੰਟਾ ਮੱਛੀ ਵਾਲਾ। ਇਹਨਾਂ ਦੀ ਡਿਮਾਂਡ ਬਹੁਤ ਸੀਗੀ ਵੀ ਇੱਕ ਵਾਰੀ ਇਹਨਾਂ ਦੇ ਕੋਲ ਆ ਕੇ ਆਪਾਂ ਸ਼ੂਟ ਜ਼ਰੂਰ ਕਰੀਏ ਤੇ ਇਹਨਾਂ ਦੀ ਮੱਛੀ ਜਿਹੜੀ ਹੈਗੀ ਆ ਜ਼ਰੂਰ ਟਰਾਈ ਕਰੀਏ। ਤੇ ਆਓ ਹੁਣ ਆਪਾਂ ਲੈ ਚੱਲਦੇ ਹਾਂ ਬਾਈ ਹੁਣਾਂ ਦੇ ਕੋਲ, ਤੇ ਜਿੱਥੇ ਬਾਈ ਹੁਣਾਂ ਦੀ ਸ਼ਾਪ ਆ ਜੀ, ਇੱਕ ਵਾਰੀ ਚੈੱਕ ਕਰੋ ਜਰਾ ਜੀ, ਕਿਆ ਬਾਤ ਹੈ। ਤੇ ਇਹ ਬਾਈ ਹੁਣੀ ਲਗਭਗ ਕਹਿ ਲਈਏ ਜੇ ਫਿਲੌਰ ਦੇ ਵਿੱਚ ਕਾਫੀ ਪੁਰਾਣੇ ਨੇ। ਤਾਂ ਚੈੱਕ ਕਰੋ ਜੀ ਮਿੰਟਾ ਫਿਸ਼ ਵਾਲਾ। ਤੇ ਅੱਜ ਸਾਡੇ ਨਾਲ ਵੀਡੀਓ ਦੇ ਵਿੱਚ ਪਹਿਲਾਂ ਦਿਖਾਈਏ ਤੁਹਾਨੂੰ ਕਿਹੜੇ ਭਰਾ ਦੇ ਨਾਲ। ਪਹਿਲਾਂ ਸਾਡੇ ਨਾਲ ਅੱਜ ਭਰਾ ਨੇ ਭਲਵਾਨ ਜੀ। ਭਲਵਾਨ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਕਿੱਦਾਂ ਭਾਜੀ?
ਠੀਕ ਠਾਕ ਹੋ? ਤੇ ਲਓ ਜੀ, ਅੱਜ ਭਲਵਾਨ ਜੀ ਕਰਨਗੇ ਮੱਛੀ ਟੇਸਟ, ਤੇ ਅੱਜ ਤੁੱਕੀ ਮਿਲਣੀ ਪੂਰੀ ਭਲਵਾਨ ਜੀ, ਚੱਕਦੇ ਨੇ ਫੱਟਿਆ ਜਾਵਾਂ।
ਐਨ ਐਨ ਭਾਈ,
ਚਲੋ ਆਪਾਂ ਬਾਈ ਉਹਨਾਂ ਨਾਲ ਗੱਲ ਕਰੀਏ, ਉਦੋਂ ਜਦ ਤੋਂ ਬਾਅਦ ਜਾਂ ਤਾਂ ਤੁਸੀਂ ਆਪਣੇ ਦੰਦ ਤੋਂ ਤਿੱਖੇ ਕਰ ਲਓ।
ਕੋਈ ਨੀ ਕੋਈ ਨੀ, ਕੀਤੀ ਹੈ ਤਿੱਖੇ ਕਰਕੇ ਆ।
ਚਲੋ ਜੀ, ਤੇ ਇੱਧਰ ਆ ਗਿਆ ਜੀ ਭਾਜੀ ਮਿੰਟੇ ਭਾਜੀ ਹੁਣੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਮਿੰਟੇ ਭਾਜੀ, ਮੈਨੂੰ ਪਹਿਲਾਂ ਤਾਂ ਇਹ ਗੱਲ ਦੱਸਿਓ ਵੀ ਫਿਲੌਰ ਦੇ ਵਿੱਚ ਪਤਾ ਲੱਗਾ ਵੀ ਸਭ ਤੋਂ ਪੁਰਾਣੀ ਦੁਕਾਨ ਤੁਹਾਡੀ ਹੈ, ਵਾਕਈ ਇਹ ਗੱਲ ਸਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ। ਤੇ ਭਾਜੀ, ਇਹ ਕਦੋਂ ਦੀ, ਕਿਹੜੇ ਸੰਨ ਤੋਂ ਸ਼ੁਰੂ ਹੋਈ ਸੀ ਇਹ ਦੁਕਾਨ, ਤੇ ਅੱਜ ਜਿਹੜੀ ਹੈਗੀ ਹੈ ਤੇ ਕੀ ਕੀ ਬਣਾਉਂਦੇ ਹੋ, ਤੇ ਉਸ ਟਾਈਮ ਕੀ ਕੀ ਬਣਦਾ ਸੀ?
ਇਹ ਪੈਂਤੀ ਚਾਲੀ ਸਾਲ ਪੁਰਾਣੀ ਦੁਕਾਨ ਹੈ ਜੀ ਸਾਡੀ ਫਿਸ਼ ਦੀ। ਅਤੇ ਹੁਣ ਚਿਕਨ ਚਿਕਨ ਵੀ ਚਿਕਨ ਵੀ ਅਸੀਂ ਬਾਅਦ 'ਚ ਸ਼ੁਰੂ ਕੀਤਾ ਸੀਗਾ, ਪਹਿਲਾਂ ਸਾਡਾ ਫਿਸ਼ ਦਾ ਹੀ ਕੰਮ ਸੀਗਾ।
ਅੱਛਾ ਜੀ, ਕੱਲਾ ਫਿਸ਼ ਦਾ ਕੰਮ ਸੀ।
ਹਾਂਜੀ, ਫਿਰ ਬਾਅਦ 'ਚ ਚਿਕਨ ਵੀ ਸ਼ੁਰੂ ਕੀਤਾ। ਚਿਕਨ ਨੂੰ ਵੀਹ ਕੁ ਸਾਲ ਹੋ ਗਏ ਸਾਲ ਚੱਲਦੇ ਨੂੰ।
ਅੱਛਾ ਜੀ,
ਪਹਿਲਾਂ ਸਾਡਾ ਫਿਸ਼ ਦਾ ਹੀ ਕੰਮ ਸੀਗਾ ਜੀ।
ਓਕੇ,
ਹਾਂਜੀ, ਫਿਸ਼ ਸਾਡੀ ਮਸ਼ਹੂਰ ਆ, ਬੜੇ ਦੂਰੋਂ ਦੂਰੋਂ ਲੋਕ ਆਉਂਦੇ, ਬਾਹਰੋਂ ਅਮਰੀਕਾ, ਕੈਨੇਡਾ ਤੋਂ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਬਈ ਉਸ ਟਾਈਮ ਕੱਲੀ ਫਰਾਈ ਕਰਦੇ ਹੁੰਦੇ ਸੀ?
ਉਸ ਟਾਈਮ ਇਕੱਲੀ ਫਰਾਈ ਹੁੰਦੀ ਸੀ, ਹੁਣ ਤਾਂ ਜੀ ਸਾਰੀਆਂ ਵਰਾਇਟੀਆਂ, ਜਿੱਦਾਂ ਤੰਦੂਰੀ ਵੀ ਹੋ ਗਈ, ਫਰਾਈ ਵੀ, ਟੇਲ ਫਿਸ਼ ਵੀ ਹੁੰਦੀ ਆ, ਪੂਛ ਵਗੈਰਾ।
ਹੂੰ, ਅੱਛਾ,
ਹਾਂਜੀ, ਅਤੇ ਫਰਾਈ ਵੀ, ਤੰਦੂਰੀ ਵੀ, ਫਿਸ਼ ਚਿੱਲੀ ਵੀ, ਗ੍ਰੇਵੀ ਵਾਲੀ ਫਿਸ਼ਾਂ ਬਣਾਈ ਦੀਆਂ, ਕਈ ਤਰ੍ਹਾਂ ਦੇ ਫਲੇਵਰ ਆ ਸਾਡੇ ਕੋਲ ਜੀ।
ਕਿਆ ਬਾਤ, ਅੱਛਾ, ਕਿਆ ਬਾਤ ਹੈ। ਮਤਲਬ ਇੱਕ ਫਿਸ਼ ਨੂੰ ਕਿੰਨੇ ਤਰੀਕੇ ਨਾਲ ਬਣਾ ਦਿੰਦੇ ਹੋ ਭਾਜੀ, ਕਿੰਨੇ ਕੁ ਤਰੀਕੇ ਬਣਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ। ਪੰਦਰਾਂ ਵੀਹ ਤਰੀਕੇ ਨਾਲ ਬਣ ਜਾਂਦੀ ਸਾਡੇ ਕੋਲ ਫਿਸ਼।
ਕਿਆ ਬਾਤ। ਅੱਛਾ, ਪੰਜਾਬ ਦੇ ਵਿੱਚ ਫਰਾਈ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਨਾ, ਤੰਦੂਰੀ ਹੁਣ ਦੂਜੇ ਨੰਬਰ ਤੇ ਆ ਗਈ, ਪਰ ਜਿਹੜੀ ਤੁਸੀਂ ਤਰੀ ਵਾਲੀ ਗੱਲ ਕਰਦੇ ਹੋ ਉਹ ਕੋਈ ਬਣਾਉਂਦੇ ਨਹੀਂ।
ਹਾਂਜੀ ਜੀ। ਉਹ ਬਣਾ ਅਸੀਂ ਸ਼ੁਰੂ ਕੀਤਾ ਜੀ, ਪਹਿਲਾਂ ਤਾਂ ਅਸੀਂ ਵੀ ਪਹਿਲਾਂ ਨਹੀਂ ਬਣਾਉਂਦੇ, ਹੁਣ ਬਣਾਉਣ ਲੱਗ ਗਏ ਅਸੀਂ ਵੀ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ ਹਾਂਜੀ
ਤਾਂ ਇਹ ਜਿਹੜਾ ਮਿੰਟਾ ਫਿਸ਼ ਆਪਣਾ ਤੁਹਾਡੀ ਫਿਸ਼ ਹੈ, ਇਹ ਇਸ ਸ਼ਾਪ ਤੁਹਾਡੀ ਲਗਭਗ ਤੀਹ ਪੈਂਤੀ ਸਾਲ ਪੁਰਾਣੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ। ਪਹਿਲਾਂ ਇਸ ਤੋਂ ਪਹਿਲਾਂ ਭਾਜੀ ਕੀ ਕੰਮ ਸੀ?
ਇਸ ਤੋਂ ਪਹਿਲਾਂ ਵੀ ਸਾਡਾ ਮੇਰੇ ਮੇਰੇ ਇਸ ਤੇ ਮਟਨ ਦਾ ਕੰਮ ਸੀਗਾ ਜੀ।
ਅੱਛਾ, ਪਹਿਲਾਂ ਮਟਨ ਦਾ ਕੰਮ ਸੀ।
ਪਹਿਲਾਂ ਮਟਨ ਦਾ, ਕੱਚੇ ਮਟਨ ਦਾ ਅਸੀਂ ਕੰਮ ਕਰਦੇ ਸੀਗੇ, ਫਿਰ ਹੌਲੀ ਹੌਲੀ ਨਾਲ ਇਹ ਕੰਮ ਕਰ ਲਿਆ।
ਅੱਛਾ ਜੀ, ਉਹ ਤੁਹਾਡੇ ਫਾਦਰ ਸਾਹਿਬ ਕਰਦੇ ਹੁੰਦੇ ਸੀ, ਕੌਣ ਸੀ?
ਉਹ ਫਾਦਰ ਸਾਹਿਬ ਵੀ ਕਰਦੇ ਸੀ, ਮੈਂ ਵੀ ਨਾਲ ਕਰਦਾ ਸੀ, ਮੇਰੇ ਬ੍ਰਦਰ ਵੀ, ਹਾਲੇ ਵੀ ਹੈਗੀ ਆਪਣੀ ਸ਼ੋਪ, ਕੱਚੇ ਦੀ ਵੀ ਹੈਗੀ ਹੈ ਜੀ।
ਅੱਛਾ ਜੀ, ਅੱਛਾ, ਅੱਜ ਵੀ ਕੱਚੇ ਦੀ ਸ਼ਾਪ ਹੈਗੀ ਹੈ।
ਹਾਂਜੀ ਹਾਂਜੀ, ਕੱਚੇ ਦੀ ਆ ਜੀ। ਸਪਲਾਈ, ਮਾਲ ਸਪਲਾਈ ਵੀ ਅਸੀਂ ਕਰਦੇ ਹਾਂ ਹੋਰ, ਜਿੱਦਾਂ ਪੈਲਸਾਂ ਦੇ ਵਿੱਚ ਵੀ ਸਾਡਾ ਮਾਲ ਜਾਂਦਾ, ਆਰਡਰਾਂ ਦੇ ਵਿੱਚ ਵੀ ਜਾਂਦਾ ਜੀ, ਵਿਆਹ ਸ਼ਾਦੀਆਂ 'ਚ।
ਅੱਛਾ, ਓਕੇ। ਅੱਛਾ ਭਾਜੀ, ਇੱਕ ਚੀਜ਼ ਹੋਰ ਦੱਸੋ, ਫਿਸ਼ ਦੇ ਵਿੱਚ ਬੜਾ ਓਲਾ ਆ।
ਜੀ
ਇੱਕ ਤਾਂ ਇੱਕ ਦੁਕਾਨ ਦੇ ਉੱਤੇ ਜਾਈਏ ਤੇ ਇੱਕ ਜਿਹੜੀ ਫਿਸ਼ ਮਿਲਦੀ ਆ, ਮਤਲਬ ਮੱਲੀ ਹੋ ਗਈ ਜਾਂ ਸੋਲ ਹੋ ਗਈ, ਉਹ ਪੰਦਰਾਂ ਪੰਦਰਾਂ ਸੌ ਰੁਪਏ ਕਿਲੋ ਮਿਲਦੀ ਆ।
ਜੀ।
ਉਹੀ ਇੱਕ ਮੱਲੀ ਫਿਸ਼ ਜਿਹੜੀ ਆ, ਉਹਦੇ ਵਿੱਚੋਂ ਕੰਡੇ ਨਹੀਂ ਕੱਢੇ ਹੁੰਦੇ ਬਾਹਰ, ਉਹੀ ਫਿਸ਼ ਪੰਜ ਸੌ ਰੁਪਏ ਛੇ ਸੌ ਰੁਪਏ ਕਿਲੋ ਨੂੰ ਮਿਲਦੀ ਆ। ਇਹ ਕੀ ਮੇਲ ਕੀ ਹੈਗਾ ਆ ਅਸਲ 'ਚ, ਕਹਾਣੀ ਕੀ ਹੈ ਚੀਜ਼ ਦੀ, ਸਾਨੂੰ ਕਲੀਅਰ ਕਰ ਦਿਓ।
ਜਿਹੜਾ ਜੀ ਆਪਾਂ ਜਿਹੜੀ ਸਾਫ ਦੀ ਪੰਜ ਸੌ ਰੁਪਏ ਕਿਲੋ ਫਿਸ਼ ਹੈ ਜੀ, ਜਦ ਆਪਾਂ ਉਹਨੂੰ ਬੋਨਲੈਸ ਕਰਦੇ ਹਾਂ, ਉਹ ਅੱਧੀ ਰਹਿ ਜਾਣੀ ਹੈ ਜੀ, ਉਹ ਹਜ਼ਾਰ ਰੁਪਏ ਕਿਲੋ ਹੋ ਗਈ, ਅਤੇ ਉਹਦੇ ਉਹੀ ਰੇਟ ਨੇ ਜੀ।
ਹਾਂਜੀ, ਓਕੇ, ਹਾਂਜੀ,
ਜੇ ਹੁਣ ਆਪਾਂ ਤਿਆਰ ਕਰਕੇ ਵੇਚਾਂਗੇ ਤਾਂ ਫਿਰ ਖਰਚਾ ਵੀ ਉੱਪਰ ਪੈਣਾ ਜੀ, ਖਰਚਾ ਵੀ ਪੈਣਾ ਵੀ ਲੇਬਰ ਆ, ਖਰਚਾ ਆ, ਹੋਰ ਵੀ ਉਹ ਤਾਂ ਫਿਰ ਆਪ ਹੀ ਬਾਰਾਂ ਚੌਦਾਂ ਸੌ ਰੁਪਏ ਕਿਲੋ ਜਾਣੀ।
ਅੱਛਾ, ਉੱਪਰ ਪੈਣਾ ਆ। ਠੀਕ ਆ, ਓਕੇ। ਤੇ ਤੁਹਾਡੀ ਜਿਹੜੀ ਫਿਸ਼ ਆ ਕਿੱਥੋਂ ਸਟਾਰਟ ਹੁੰਦੀ, ਕਿਹੜੇ ਰੇਟ ਤੋਂ ਸਟਾਰਟ ਹੁੰਦੀ ਭਾਜੀ?
ਸਾਡੇ ਕੋਲ ਜੀ ਬਾਰਾਂ ਸੌ ਰੁਪਏ ਤੋਂ ਸਟਾਰਟ ਆ ਮਲੀ ਫਿਸ਼, ਫਿਰ ਸੌ ਆ ਜਾਂਦੀ ਸੰਘਾੜਾ, ਪੌਂਪਲੇਟ, ਸੈਲਮਨ ਵਗੈਰਾ ਕਾ ਕਈ ਫਿਸ਼ਾਂ ਸਾਡੇ ਕੋਲ ਜੀ।
ਅੱਛਾ ਜੀ, ਅੱਛਾ ਜੀ।
ਜਿਹੜੀ ਜਿਹੜੀ ਸੈਲਮਨ ਵਗੈਰਾ ਫਿਰ ਅਸੀਂ ਜੇ ਆਰਡਰ ਗਾਹਕ ਕਰਦਾ ਕੰਮ, ਫਿਰ ਅਸੀਂ ਮੰਗਵਾ ਲਈ ਦੀ।
ਅੱਛਾ, ਸੈਲਮਨ ਫਿਸ਼ ਜਿਹੜੀ ਆ ਉਹ ਕਿੰਨਾ ਆਰਡਰ ਹੋਵੇ ਤਾਂ ਫਿਰ ਤੁਸੀਂ ਮੰਗਵਾਉਂਦੇ ਉਹਨੂੰ?
ਕਿਲੋ ਦੋ ਕਿਲੋ ਵੀ ਤਾਂ ਵੀ ਮੰਗਵਾ ਲਈ ਦੀ।
ਤੇ ਕੀ ਰੇਟ ਕੀ ਹੈ ਸੈਲਮਨ ਫਿਸ਼, ਕੀ ਰੇਟ ਹੈ?
ਸੈਲਮਨ ਵਿੱਚ ਚਾਰ ਹਜ਼ਾਰ ਚਾਰ ਹਜ਼ਾਰ ਰੁਪਏ ਕਿਲੋ
ਚਾਰ ਹਜ਼ਾਰ ਰੁਪਏ ਕਿਲੋ ਤਿਆਰ ਕਰਕੇ।
ਤਿਆਰ ਕਰਕੇ।
ਵਾਹ, ਕੀ ਬਾਤ ਹੈ ਭਾਜੀ। ਅੱਛਾ, ਹੋਰ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਫਿਸ਼ ਆ? ਸਭ ਤੋਂ ਸਸਤੀ ਫਿਸ਼ ਕਿਹੜੀ ਹੈ ਤੁਹਾਡੇ ਕੋਲ?
ਸਾਡੇ ਕੋਲ ਸਭ ਤੋਂ ਸਸਤੀ ਮਲੀ ਹੈ ਜੀ, ਬਾਰਾਂ ਸੌ ਰੁਪਏ ਕਿਲੋ।
ਮੱਲੀ ਕੀ ਬਾਰਾਂ ਸੌ ਰੁਪਏ ਕਿਲੋ ਵਾਲੀ।
ਜੀ ਜੀ।
ਤੇ ਅੱਛਾ, ਜਿਹੜੀ ਇੱਕ ਤੁਹਾਡੇ ਕੋਲ ਪੂਛ ਆ ਭਾਜੀ, ਟੇਲ ਫਿਸ਼,
ਟੇਲ ਫਿਸ਼, ਹਾਂਜੀ, ਪੂਛ, ਉਹ ਵੀ ਬਾਰਾਂ ਸੌ ਰੁਪਏ ਜੀ।
ਉਹ ਵੀ ਬਾਰਾਂ ਸੌ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਟੇਲ ਫਿਸ਼ ਕਿੰਨੇ ਦੀ, ਕਿੰਨੇ ਗ੍ਰਾਮ ਦੀ ਹੁੰਦੀ ਘੱਟੋ ਘੱਟ?
ਉਹ ਤਾਂ ਜੀ ਜਿੱਦਾਂ ਵੀ ਤੋਲ ਲਈ ਵੀ ਢਾਈ ਸੌ ਗ੍ਰਾਮ, ਤਿੰਨ ਸੌ ਗ੍ਰਾਮ, ਪੰਜ ਸੌ ਗ੍ਰਾਮ ਹੋ ਗਈ ਉਹ ਤਾਂ।
ਅਵੇਲੇਬਲ ਹੈ ਆਪਣੇ ਕੋਲ ਇਸ ਟਾਈਮ ਭਾਈ?
ਹਾਂਜੀ ਹਾਂਜੀ।
ਨਾਲ ਨਾਲ ਆਪਾਂ ਦਿਖਾਈ ਵੀ ਚੱਲੀਏ, ਹਨਾ। ਤੇ ਬਾਈ ਇਹ ਜਿਹੜਾ ਫਿਸ਼ ਆਉਂਦੀ ਆ, ਇਹ ਲੋਕਲ ਕਿੱਥੋਂ ਮੰਡੀ ਚੋਂ ਪਰਚੇਜ਼ ਕਰਦੇ, ਕਿਵੇਂ ਹੁੰਦਾ?
ਇਹ ਜੀ ਅਸੀਂ ਸਾਡੇ ਜਿੱਦਾਂ ਦਰਿਆਵਾਂ ਚੋਂ ਹੀ ਆ, ਲੋਕ ਉਹਨਾਂ ਨਾਲ ਹੈਗੇ ਸਾਡੇ ਸੰਬੰਧ, ਉਹਨਾਂ ਚੋਂ ਇੱਥੋਂ ਹੀ ਆਉਂਦੀ ਜੀ ਫਿਸ਼ ਹੋਰ।
ਅੱਛਾ, ਓਕੇ। ਅੱਛਾ, ਇਹ ਪੂਛ ਆ ਗਈ ਭਾਜੀ।
ਹਾਂਜੀ
ਕਿਆ ਬਾਤ ਹੈ ਭਾਜੀ। ਭਾਜੀ ਜਿਹੜੀ ਮੈਨੂੰ ਇੱਕ ਪਛਾਣ ਸਾਨੂੰ ਥੋੜ੍ਹੀ ਜਿਹੀ ਜ਼ਰੂਰ ਦੱਸ ਦਿਓ ਵੀ ਜਿਹੜੀ ਰੀਅਲ ਮੱਲੀ ਦੇ ਜਾਂ ਦੂਜੀਆਂ ਮੱਲੀਆਂ ਦੇ ਵਿੱਚ ਫਰਕ ਬਹੁਤ ਆ, ਕਈ ਚਾਰ ਸੌ ਰੁਪਏ ਕਿਲੋ, ਪੰਜ ਸੌ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ। ਇਹ ਪਿਓਰ ਆ ਜੀ ਮੱਛੀ, ਇਹ ਪਿਓਰ ਮੱਲੀ ਹੈ ਜੀ। ਦੇਖੋ ਇਹ ਹੈ ਪੂਛ, ਜਿਹੜੀ ਦੂਸਰੀ ਆ ਉਹਦੇ ਮੋਟੀ ਪੂਛ ਤੋਂ ਪੂਛ ਮੋਟੀ ਹੋ ਜਾਣੀ ਉਹਦੀ ਉਹਦੀ।
ਅੱਛਾ ਅੱਛਾ, ਉਹਦੀ ਪੂਛ ਮੋਟੀ ਹੋ ਜਾਣੀ ਆ,
ਹਾਂ, ਇਹਦੀ ਆਹ ਪਛਾਣ ਆ ਜੀ, ਪਤਲੀ ਪੂਛ ਹੋਊਗੀ।
ਪਤਲੀ ਪੂਛ ਹੋ। ਤੇ ਇਹਦੇ ਵਿੱਚ ਕੰਡੇ ਹੋਣਗੇ?
ਹਾਂਜੀ ਹਾਂਜੀ, ਕੰਡੇ ਹੋਣ ਜੀ।
ਕੰਡੇ ਹੋਣਗੇ। ਇਹ ਕੰਡਾ ਬਰੀਕ ਹੁੰਦਾ ਜਾਂ ਕੰਘੀ ਟਾਈਪ ਹੁੰਦਾ?
ਇਹ ਥੱਲੇ ਹੀ ਬਰੀਕ ਹੁੰਦਾ ਹੈ, ਉੱਪਰ ਮੋਟਾ ਜਾਂਦਾ, ਉੱਪਰ ਮੋਟਾ।
ਅੱਛਾ, ਉੱਪਰ ਮੋਟਾ ਹੁੰਦਾ। ਤੇ ਮਤਲਬ ਉਹਦੀ ਖਾਣ ਦੀ ਕੋਈ ਵਿਧੀ ਹੁੰਦੀ ਵੀ ਜਿਹੜਾ ਕੰਡਾ ਮੂੰਹ 'ਚ ਨਾ ਆਵੇ?
ਨਹੀਂ, ਹਾਂ, ਉਹ ਨਿਕਲ ਜਾਂਦਾ ਕੱਲਾ ਕੱਲਾ ਹੀ।
ਅੱਛਾ, ਕੱਲਾ ਕੱਲਾ ਕੰਡਾ ਬਾਹਰ ਹੋ ਜਾਂਦਾ। ਕਿਆ ਬਾਤ ਹੈ ਭਾਜੀ। ਤੇ ਅੱਛਾ, ਤੇ ਦੂਸਰੀ ਮੈਨੂੰ ਜਿਹੜੀ ਇੱਕ ਹੋਰ ਚੀਜ਼ ਦੱਸੋ, ਇੱਕ ਤਾਂ ਇਹ ਤੁਹਾਡੀ ਹੋ ਗਈ ਮੱਲੀ, ਇਹ ਤੁਹਾਡੀ ਬਾਰਾਂ ਸੌ ਰੁਪਏ ਕਿਲੋ ਆ, ਚਾਹੇ ਤੁਸੀਂ ਪੂਛ ਲੈ ਲਓ ਚਾਹੇ ਤੁਸੀਂ ਬੋਨਲੈਸ ਲੈ ਲਓ।
ਦੂਜੀ ਬੋਨਲੈਸ ਵੀ ਗੱਲ। ਹਾਂਜੀ, ਇਹ ਬਾਰਾਂ ਸੌ ਰੁਪਏ, ਚਾਹੇ ਬੋਨਲੈਸ ਲੈ ਲਓ।
ਕਿਆ ਬਾਤ ਹੈ ਭਾਜੀ। ਤੇ ਉਹ ਦੂਸਰੀਆਂ ਜਿਹੜੀਆਂ ਤੁਸੀਂ ਕਰਦੇ ਹੋ, ਇਹ ਸਾਰਾ ਤੁਸੀਂ ਆਪ ਤਿਆਰ ਕੀਤਾ ਹੁੰਦਾ ਤੁਹਾਡਾ ਸਾਰਾ ਸਮਾਨ?
ਇਹ ਆਪ ਜੀ ਆਪ
ਆਹ ਸੋਲ ਫਿਸ਼ ਹੈ ਜੀ।
ਅੱਛਾ, ਕਿਆ ਬਾਤ ਹੈ।
ਬਾਹਰ ਕੱਢ ਬਾਹਰ।
ਅੱਛਾ, ਇੱਕ ਚੀਜ਼ ਤੁਹਾਨੂੰ ਦਿਖਾ ਦਈਏ, ਇੱਥੇ ਬਾਈ ਹੁਣਾਂ ਦੇ ਕੋਲ ਸਫਾਈ ਬੜੀ ਵਧੀਆ ਆ, ਮਤਲਬ ਕੋਈ ਵੀ ਕਾਊਂਟਰ ਇੱਦਾਂ ਦਾ ਨਹੀਂ ਜਿੱਥੇ ਮਾੜਾ ਮੋਟਾ ਵੀ ਕੋਈ ਗੰਦਗੀ ਹੋਵੇ। ਓਕੇ, ਤੇ ਇਹ ਕੀ ਰੇਟ ਆ?
ਇਹ ਸੋਲਾਂ ਸੌ ਰੁਪਏ ਕਿਲੋ ਜੀ।
ਇਹ ਸੋਲਾਂ ਸੌ ਰੁਪਏ ਕਿਲੋ।
ਹਾਂਜੀ,
ਭਾਜੀ ਕੀ ਮਸਲ ਦੇ ਵਿੱਚ ਸਾਨੂੰ ਨਾ ਹੁਣ ਹੁਣ ਤਾਂ ਜਦੋਂ ਵੀਡੀਓ ਥੱਲੇ ਲੋਕ ਦੇਖਦੇ ਆ ਨਾ, ਉਹ ਥੱਲੇ ਕਮੈਂਟ ਜ਼ਰੂਰ ਕਰ ਦਿੰਦੇ ਆ ਭਾਜੀ ਵੀ ਫਲਾਨੀ ਜਗ੍ਹਾ ਤੇ ਚਾਰ ਸੌ ਰੁਪਏ ਕਿਲੋ ਮਿਲਦੀ ਆ, ਪੰਜ ਸੌ ਰੁਪਏ ਕਿਲੋ ਮਿਲਦੀ ਆ।
ਉਹਦੇ ਵੀ ਫਰਕ ਤਾਂ ਦੱਸੀ ਜਾਂਦਾ ਜੀ। ਦੂਜੀ ਮਲੀ ਉਹ ਅਗਰ ਵੇਚੀ ਜਾਂਦੇ ਨਾ, ਉਹ ਤਾਂ ਇੱਥੋਂ ਡੇਢ ਸੌ ਰੁਪਏ ਕਿਲੋ ਮਿਲ ਜਾਂਦੀ ਸਾਬਤ।
ਹੂੰ ਅੱਛਾ,
ਫਿਸ਼ ਫਿਸ਼ ਦਾ ਫਰਕ ਹੈ ਜੀ। ਇੱਕ ਜਿਹੜੀ ਬਾਸਾ ਆਉਂਦੀ ਆ, ਫਰੋਜ਼ਨ ਫਿਸ਼ ਆਉਂਦੀ ਬਾਸਾ, ਉਹ ਤੇ ਉਹ ਢਾਈ ਤਿੰਨ ਸੌ ਰੁਪਏ ਕਿਲੋ ਮਿਲ ਜਾਂਦੀ ਹੈ।
ਵਾਹ ਜੀ। ਹਾਂਜੀ, ਢਾਈ ਤਿੰਨ ਸੌ ਰੁਪਏ ਤਿਆਰ ਕਰਕੇ ਕੱਚੀ।
ਨਹੀਂ, ਕੱਚੀ ਤਿਆਰ ਕਰਕੇ ਲਾ ਲਓ ਤੁਸੀਂ, ਦੋ ਲੋਕੀ ਦੋ ਸੌ ਰੁਪਏ ਪਾਈਆ, ਡੇਢ ਸੌ ਰੁਪਏ ਵੇਚੀ ਜਾਂਦੇ ਉਹਨੂੰ।
ਅੱਛਾ, ਡੇਢ ਸੌ ਦੋ ਸੌ ਰੁਪਏ ਪਾਈ ਆ।
ਹਾਂਜੀ, ਕੁਆਲਿਟੀ ਕੁਆਲਿਟੀ ਦਾ ਰੇਟ ਹੈ ਜੀ, ਪਰ ਅਸੀਂ ਉਹ ਚੀਜ਼ ਵਰਤਦੇ ਨਹੀਂ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਕੁਆਲਿਟੀ ਦਾ ਰੇਟ ਹੈ ਨਾ। ਓਕੇ। ਅੱਛਾ, ਮੈਨੂੰ ਆਹ ਦੱਸੋ ਵੀ ਨਾਲ ਜਿਹੜੇ ਬਈ ਇਹ ਕੰਮ ਕਰਦੇ, ਇੱਕ ਤੁਹਾਡੇ ਬੇਟੇ ਨੇ?
ਇਹ ਹਾਂਜੀ ਬੇਟਾ ਜੀ।
ਕਿਆ ਬਾਤ ਹੈ, ਮਤਲਬ ਤੁਹਾਡੀ ਲੈਗਸੀ ਇਹਨਾਂ ਨੇ ਸੰਭਾਲ ਲਈ।
ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਅੱਜ ਦੋ ਪੀੜ੍ਹੀਆਂ ਕੰਮ ਕਰ ਰਹੀਆਂ ਤੇ ਨਾਲ ਤੁਹਾਡੇ ਸਾਰੇ ਵਰਕਰ ਨੇ, ਹਨਾ?
ਸਾਰੇ ਵਰਕਰ।
ਤੇ ਬਾਈ ਸਾਨੂੰ ਅੱਜ ਕੀ ਖਵਾਓਗੇ?
ਤੁਸੀਂ ਜੋ ਸਰ ਤੁਸੀਂ ਹੁਕਮ ਕਰੋ, ਅਸੀਂ ਤਾਂ ਉਹੀ ਕੁਛ ਖਵਾ ਦੇਣਾ।
ਨਹੀਂ, ਸਾਨੂੰ ਤੁਸੀਂ ਆਪਣੀ Best ਫਿਸ਼ ਜਿਹੜੀ ਆ ਤੁਹਾਡੀ, ਜਿਹੜੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਫਿਸ਼ ਆ, ਉਹ ਖਵਾਓ ਭਾਜੀ।
Best ਫਿਸ਼ ਫਿਰ ਫਰਾਈ ਖਾਓ ਫਿਸ਼, ਤੰਦੂਰੀ ਖਾਓ।
ਓਕੇ, ਫਰਾਈ ਤੇ ਤੰਦੂਰੀ।
ਹਾਂਜੀ, ਬਾਕੀ ਜੇ ਬਾਅਦ 'ਚ ਤੁਹਾਡਾ ਕੋਈ ਮੂਡ ਬਣਿਆ ਫਿਰ ਤੁਹਾਨੂੰ ਗ੍ਰੇਵੀ ਵਾਲੀ ਫਿਸ਼ ਲਵਾ ਦਾਂਗੇ, ਗ੍ਰੇਵੀ ਵਾਲੀ ਤੇ ਦੂਜਾ ਫਿਸ਼ ਚਿੱਲੀ ਵਗੈਰਾ ਲਵਾ ਦਾਂਗੇ।
ਚਲੋ ਭਾਜੀ, ਸਾਨੂੰ ਤੁਸੀਂ ਫਰਾਈ ਤੇ ਤੰਦੂਰੀ ਕਰਕੇ ਲਾ ਦਿਓ। ਅੱਛਾ ਜੀ,
ਜੇ ਟੇਲ ਫਿਸ਼ ਦਾ ਬਣਿਆ ਤਾਂ ਟੇਲ ਫਿਸ਼ ਵੀ ਤੁਹਾਨੂੰ ਖਵਾ ਦਾਂਗੇ।
ਚਲੋ, ਕਿਆ ਬਾਤ ਹੈ ਭਾਜੀ। ਨਹੀਂ, ਬਿਲਕੁਲ ਤੁਹਾਡੇ ਕੋਲ ਫਿਸ਼ ਬਹੁਤ ਵਰਾਇਟੀਜ਼ ਨੇ, ਤੇ ਇਸ ਕਰਕੇ ਤੁਸੀਂ ਪਹਿਲਾਂ ਸਾਡੇ ਲਈ ਤੁਸੀਂ ਫਰਾਈ ਤੇ ਨਾਲ ਜਿਹੜੀ ਹੈਗੀ ਆ ਤੰਦੂਰੀ ਭਾਜੀ ਉਹ ਲਵਾਓ, ਲਵਾਓ ਘੈਂਟ ਜੀ, ਪਤਾ ਲੱਗ ਜਾਏ ਅੱਜ ਵੀ ਇਹ ਮਿੰਟੇ ਦੇ ਕੋਲ ਆਏ ਆ।
ਠੀਕ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਬੈਠੋ।
ਚਲੋ ਠੀਕ ਹੈ ਭਾਜੀ। ਅੱਛਾ ਭਾਜੀ, ਤੁਹਾਡੇ ਕੋਲ ਕਰਦ ਬੜੀ ਸਪੈਸ਼ਲ ਜੀ ਲੱਗਣ ਦੀ ਇਹ।
ਹਾਂਜੀ, ਇਹ ਸਪੈਸ਼ਲ ਫਿਸ਼ ਵਾਲੀਆਂ ਹੀ ਹੈ ਜੀ, ਇਹ ਅਸੀਂ ਫਿਸ਼ ਹੀ ਕੱਟੀ ਦੀ ਹੈ ਨਾ ਜੀ।
ਅੱਛਾ ਜੀ, ਕਿਆ ਬਾਤ ਹੈ। ਇਹ ਹੁਣ ਜਿਹੜੀ ਪ੍ਰੈਪਰੇਸ਼ਨ ਤਿਆਰ ਕਰਨ ਲੱਗੇ ਹੋ, ਇਹ ਕਿਹੜੀ ਕਰਨ ਲੱਗੇ ਹੋ ਭਾਜੀ? ਆਪਣੀ ਫਰਾਈ ਵਾਸਤੇ ਜਾਂ ਤੰਦੂਰੀ?
ਇਹ ਤੁਹਾਨੂੰ ਸੰਘਾੜਾ ਖਿਲਾਉਣ ਲੱਗਿਆ ਜੀ। ਨਹੀਂ, ਫਰਾਈ।
ਅੱਛਾ, ਫਰਾਈ ਵਾਸਤੇ ਆ।
ਹਾਂਜੀ
ਅੱਛਾ, ਫਰਾਈ ਵਾਸਤੇ ਪੀਸਾਂ ਦੀ ਕਟਿੰਗ ਅਲੱਗ-ਅਲੱਗ ਹੁੰਦੀ ਹੋਣੀ ਹੈ।
ਜੀ ਜੀ ਉਹਦੇ ਛੋਟੇ ਜਿਹੜੇ ਉਹ ਤੋਂ ਵੱਡੇ ਹੋ ਜਾਣਗੇ ਜੀ।
ਫਰਾਈ ਜਿਹੜੇ ਆਪਣੀ ਤੰਦੂਰ ਦੇ ਵਿੱਚ ਜਿਹੜੇ ਲੱਗਣੇ ਆ, ਉਹ ਪੀਸ ਵੱਡੇ ਹੋ ਜਾਣੇ ਆ ਜੀ।
ਹਾਂਜੀ, ਉਹ ਵੱਡੇ ਪੀਸ
ਕਿਆ ਬਾਤ ਹੈ ਭਾਜੀ,
ਦੇਖੋ ਸਰ ਪੀਸ ਸਾਡੇ।
ਵਾਹ ਜੀ ਵਾਹ। ਭਾਈ ਇਹ 'ਚ ਵੇਸਟੇਜ ਵਾਹਵਾ ਨਿਕਲ ਜਾਂਦੀ ਹੋਣੀ ਹੈ ਨਾ?
ਨਹੀਂ, ਆਹ ਸਕਿਨ ਹੀ ਹੈ ਬਸ,
ਅੱਛਾ
ਆਹ ਸਕਿਨ ਦੇਖੋ ਪਤਲੀ ਜੀ, ਇਹੀ ਹੈ।
ਅੱਛਾ, ਪਰ ਇਹਨੂੰ ਲਾਉਣਾ ਤੁਸੀਂ।
ਉਹ ਥੱਲੇ ਲੈ ਜਾਂਦੇ ਆ।
ਕਿਆ ਬਾਤ ਹੈ। ਤੇ ਲਓ ਜੀ, ਕਟਿੰਗ ਹੋ ਗਈ ਆ ਪ੍ਰੋਪਰ। ਤੇ ਬਾਈ ਜੀ ਹੁਣ ਇਹਨੂੰ ਕੀ ਕਰਨਾ ਹੈ ਜੀ?
ਦੇਗੀ ਮਿਰਚ ਲਾਉਣ ਲੱਗੇ।
ਇਹਨੂੰ ਮਸਾਲਾ ਲਾਵਾਂਗੇ ਜੀ।
ਅੱਛਾ, ਜਿਹੜੇ ਦੇਗੀ ਮਿਰਚ ਦਾ ਤੜਕਾ ਅੰਗ ਅੰਗ ਫੜਕਾ ਹੈ।
ਹਾਂ ਹਾਂਜੀ,
ਕਿਉਂ ਭਲਵਾਨ ਜੀ, ਪੂਰਾ? ਭਾਈ ਜਿਹੜਾ ਇਹ 'ਚ ਮਸਾਲੇ ਵਗੈਰਾ ਹੋਰ ਐਡ ਕਰਦੇ ਹੋ, ਇਹਦੇ ਵਿੱਚ ਪਤਾ ਲੱਗਦਾ ਵੀ ਮੈਦਾ ਮੂਦਾ ਵੀ ਬੜਾ ਕਿਵੇਂ ਲੋਕ ਯੂਜ਼ ਕਰ ਦਿੰਦੇ ਨੇ?
ਨਹੀਂ ਮੈਦਾ ਨਹੀਂ, ਬੇਸਨ ਹੁੰਦਾ ਜੀ ਜਿਹੜਾ ਫਰਾਈ ਕਰੀ ਦੀ ਇਕੱਲਾ ਬੇਸਨ।
ਕੱਲਾ ਬੇਸਣ? ਅੱਛਾ ਜੀ, ਓਹੋ, ਇਹ ਆ ਗਿਆ ਭਾਜੀ ਅਦਰਕ ਪੇਸਟ, ਅਦਰਕ ਤੇ ਲਸਣ ਵਾਲਾ।
ਹਾਂਜੀ ਜੀ ਜੀ।
ਓਹੋ ਭਾਜੀ, ਖੁਸ਼ਬੂ ਇੱਕਦਮ ਨੱਕ 'ਚ ਪਈ ਵੀ ਹੈ। ਅੱਛਾ ਭਾਈ, ਇੱਕ ਗੱਲ ਮੈਂ ਕਲੀਅਰ ਕਰਦਾ ਜੀ, ਇਹ ਸਾਡੀ ਜਿਹੜੀ ਵੀਡੀਓ ਆਉਣੀ ਆ, ਇਹ ਆਉਣੀ ਆ ਨਰਾਤਿਆਂ ਦੇ ਵਿੱਚ। ਤੇ ਇੱਕ ਬੇਨਤੀ ਮੈਂ ਕਰਦਾ ਵੀ ਲੋਕਾਂ ਨੇ ਕਈਆਂ ਨੂੰ ਇਹ ਹੋਣਾ ਵੀ ਭਾਈ ਨਰਾਤਿਆਂ 'ਚ ਵੀਡੀਓ ਬਣਾ ਰਹੇ ਆ, ਵੀਡੀਓ ਸਾਡੀ ਨਰਾਤਿਆਂ ਤੋਂ ਪਹਿਲਾਂ ਦੀ ਬਣੀ ਹੋਈ ਆ। ਤੇ ਅਸਲ 'ਚ ਇਹ ਗੱਲ ਆ ਵੀ ਜਿਹੜੇ ਤਾਂ ਨਰਾਤਿਆਂ ਦੇ ਵਿੱਚ ਪਰਹੇਜ਼ ਕਰਦੇ ਨੇ ਬਈ ਉਹ ਨਰਾਤਿਆਂ ਤੋਂ ਬਾਅਦ ਬਾਈ ਕੋਲ ਆ ਜਾਣ, ਤੇ ਜਿਹੜੇ ਨਰਾਤਿਆਂ 'ਚ ਪਰਹੇਜ਼ ਨਹੀਂ ਕਰਦੇ ਉਹ ਬਾਈ ਕੋਲ ਭਾਵੇਂ ਜਦੋਂ ਮਰਜ਼ੀ ਆ ਜਾਣ। ਕਿਉਂ ਭਾਜੀ? ਭਾਜੀ ਅੱਛਾ, ਟਾਈਮਿੰਗ ਦੱਸੋ, ਟਾਈਮਿੰਗ ਕੀ ਹੁੰਦੀ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਸਟਾਰਟ ਆ?
ਸਾਢੇ ਗਿਆਰਾਂ ਵਜੇ ਜੀ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ।
ਸਵੇਰੇ ਗਿਆਰਾਂ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਓਪਨ।
ਰਾਤ ਦਸ ਵਜੇ ਓਪਨ ਹੈ ਜੀ, ਗਿਆਰਾਂ ਵਜੇ ਓਪਨ ਹੈ ਜੀ।
ਛੁੱਟੀ ਕਿਸੇ ਦਿਨ?
ਛੁੱਟੀ ਕੋਈ ਛੁੱਟੀ ਨਹੀਂ।
ਐਡਰੈਸ ਵੀ ਨਾਲ ਹੀ ਬੋਲਦੀ ਹੈ ਪਹਿਲਾਂ ਭਾਜੀ।
ਆइए आपके ਪਾਸ ਮਿੰਟਾ ਫਿਸ਼, ਕਿਲਾ ਰੋਡ ਫਿਲੌਰ ਜੀ।
ਕਿਲਾ ਰੋਡ ਫਿਲੌਰ, ਜਿਹੜਾ ਪੁਲ ਦੇ ਥੱਲੇ ਉਹਦੀ ਆਉਣਾ ਆ, ਜਿਹੜਾ ਕੋਈ ਤਲਵੜਾ ਵਾਲੇ ਪਾਸੇ ਆਉਂਦਾ ਆ ਤੇ ਜਾਂ ਜਿਹੜਾ ਇਧਰੋਂ ਉਧਰੋਂ ਤਾਂ ਸਿੱਧਾ ਹੀ ਪਤਾ ਹੀ ਆ ਨਾ।
ਹਾਂਜੀ ਹਾਂਜੀ। ਬਸ ਕਿੱਲਾ ਰੋਡ ਤੇ ਆ ਜਾਓ।
ਬਲ ਕਿਲੇ ਰੋਡ ਦੇ ਉੱਤੇ, ਫਲੋਰ ਵਾਲੇ ਕਿਲੇ ਰੋਡ ਤੇ, ਰੇਲਵੇ ਲਾਈਨ, ਰੇਲਵੇ ਸਟੇਸ਼ਨ ਵਾਲੇ ਰੋਡ ਤੇ, ਤੇ ਨਾਲ ਹੀ ਤੁਹਾਨੂੰ ਮਿੰਟਾ ਫਿਸ਼ ਮਿਲ ਜਾਣੀ ਹੈ ਜੀ।
ਕਿੱਲਾ ਰੋਡ ਤੇ ਰੇਲਵੇ, ਹਾਂਜੀ, ਰੇਲਵੇ ਸਟੇਸ਼ਨ ਤੇ।
ਉੱਥੇ ਆ ਕੇ ਤੇ ਬਸ ਆਪਣਾ ਇੰਜੋਏ ਕਰੋ। ਲਓ ਜੀ, ਤੇ ਬਾਈ ਇਹ ਤੇਲ ਕਿਹੜਾ ਵਰਤਦੇ ਹੋ ਜੀ?
ਤੇਲ ਸਰੋਂ ਦਾ ਜੀ।
ਸਰੋਂ ਦਾ ਤੇਲ ਵਰਤਦੇ ਹੋ।
ਜੀ।
ਬਈ ਪਹਿਲਾਂ ਤੁਹਾਨੂੰ ਮੈਂ ਤੇਲ ਦਿਖਾਉਣਾ ਸੀ ਯਾਰ। ਬਾਈ ਇੱਕ ਮਿੰਟ ਪਰੇ ਕਰਿਓ ਉਹਨੂੰ।
ਚੱਕ ਲੈਣੇ, ਰਹਿੰਦੇ ਰਹਿੰਦੇ।
ਨਹੀਂ ਨਹੀਂ ਰਹਿਣ ਦਿਓ ਇਹਨੂੰ। ਆਹ ਚੈੱਕ ਕਰ ਲਓ ਬਈ ਤੇਲ ਕਿੰਨਾ ਸਾਫ਼ ਆ। ਐਵੇਂ ਬਾਅਦ ਚ ਰੌਲਾ ਪਾਉਂਦੇ ਵੀ ਨਵਾਂ ਤੇਲ ਹੀ ਹੈਗਾ, ਪੁਰਾਣਾ ਤੇਲ ਆ। ਭਲਵਾਨ ਜੀ ਮੱਛੀ ਨੂੰ ਐਂ ਦੇਖਦੇ ਆ ਜਿਵੇਂ ਵੀ ਅੱਜ ਚੱਕ ਦੇਣੇ ਫਟੇ। ਕਿਉਂ ਭਲਵਾਨ?
ਹੋਰ ਕੀ ਭਾਜੀ,
ਭਲਵਾਨ ਕੀ ਵਧੀਆ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਮੱਛੀ ਵਧੀਆ ਲੱਗਣੀ ਭਾਜੀ ਤਾਂ ਹੁਣ।
ਆਏ ਹਾਏ, ਦੰਦ ਦੰਦ ਦੇਖੇ ਕਰ ਲੈ, ਕਿਆ ਬਾਤ।
ਨਹੀਂ ਭਾਈ, ਨਰਮ ਜੀ ਆ, ਮੈਂ ਕਹਿੰਦਾ ਲੋੜ ਹੀ ਨਹੀਂ ਪੈਣੀ ਬੰਦੇ ਨੂੰ ਤਾਂ ਨੱਠ ਹੀ ਜਾਣੀ ਅੰਦਰ ਇਹ ਤਾਂ।
ਲੋੜੀ ਦੀ ਵੇਣੀ
ਨਾਲ ਵੀ ਕਹੋ
ਹੈਂ,
ਨਾਲ ਕੁਛ।
ਨਾਲ ਕੋ ਮਰਜ਼ੀ
ਭਲਵਾਨ ਨੇ ਕਿਹੜਾ ਨਾ ਕਰਨੀ ਹੈ।
ਨਾ ਤਾਂ
ਆਲ ਰਾਊਂਡਰ ਆ।
ਬਈ ਇੱਕ ਗੱਲ ਮੈਂ ਭਲਵਾਨ ਦੇ ਬਾਰੇ ਦੱਸਾਂ, ਭਲਵਾਨ ਰੱਬ ਰੂਪ ਬੰਦਾ ਆ। ਕਿਉਂ ਭਲਵਾਨ? ਸੱਚੀ ਗੱਲ ਆ ਯਾਰ ਵੀ ਬਈ ਤੇਰੇ ਨਾਲ ਤੈਨੂੰ ਮਿਲ ਕੇ ਸਵਾਦ ਆ ਜਾਂਦਾ ਯਾਰ, ਹੋਰ ਜਿਵੇਂ ਮਰਜ਼ੀ ਆ। ਤੇ ਵਧੀਆ ਵੀ ਇਦਾਂ ਦੇ ਭਰਾ ਨੂੰ ਸਪੋਰਟ ਕਰਨੀ ਪੈਂਦੀ। ਮੈਂ ਭਰਾ ਨੂੰ ਕਈ ਵਾਰੀ ਕਿਹਾ, ਭਰਾ ਆਪਣਾ YouTube channel ਆਪਣਾ ਬਣਾ ਲਾ। ਭਰਾ ਕਹਿੰਦਾ ਲੋੜ ਹੀ ਨਹੀਂ। ਕਿਉਂ ਭਾਜੀ? ਉਹ ਕਹਿੰਦਾ ਜਦੋਂ ਆਪਾਂ ਖਾਈ ਖਾਣ ਪੀਣ ਨੂੰ ਮਿਲ ਜਾਣਾ, ਜਦ ਲੋੜ ਹੀ ਕੀ ਕਰਨੀ ਆਪਾਂ। ਕਿਆ ਬਾਤ ਹੈ ਜੀ। ਲੈ ਭਲਵਾਨ, ਅੱਜ ਜਿੱਦਾਂ ਦੀ ਫਿਸ਼ ਕਹੇਗਾ ਉਦਾਂ ਦੀ ਖਵਾਉਣੀ ਆਪਾਂ। ਵਾਹ ਜੀ ਵਾਹ। ਹਾਂ ਹਾਂ ਵੀ ਕੀ ਹਾਲ ਆ? ਠੀਕ ਆ, ਵਧੀਆ।
ਉੱਧਰ ਦੇਖ ਕੇ ਬੋਲ।
ਕਿੱਥੋਂ ਦਾ ਤੁਸੀਂ? ਇੱਥੋਂ ਫਲੋਰੀ? ਕਿਆ ਬਾਤ। ਕਿਹੜੀ ਫਿਸ਼ ਜ਼ਿਆਦਾ ਵਧੀਆ ਲੱਗਦੀ ਹੈ?
ਇਹ ਸੋ
ਸੋਲ ਤੰਦੂਰੀ ਕੇ ਦੂਜੀ ਫਰਾਈ?
ਫਰਾਈ ਚ ਤਾਂ ਮਾੜੀ ਭਾਈ ਸਵਾਦ ਲੱਗਦੀ ਹੈ ਤੇ ਰੋਸਟਡ।
ਬਾਈ ਕਾਰੀਗਰ ਬਣਾਤੇ ਬੰਦੇ।
ਹਾਂਜੀ ਹਾਂਜੀ।
ਉਹ ਦੱਸਦਾ ਉਹਨੇ ਵੀ ਸੋਲ ਜਿਹੜੀ ਆ ਕਿੱਥੇ ਵਧੀਆ ਲੱਗਦੀ ਆ, ਫਰਾਈ 'ਚ ਕਿਹੜੀ ਵਧੀਆ ਲੱਗਦੀ ਯਾਰ। ਕਮਾਲ ਆ ਬਾਈ। ਬਾਈ ਤੁਸੀਂ ਵੀ ਆਪਣਾ ਹੀ ਸ਼ੁਰੂ ਕਰਨਾ ਕੰਮ
ਨਹੀਂ ਨਹੀਂ ਭਾਈ, ਮੈਂ ਤਾਂ ਕੰਮ ਸਿੱਖ ਕੇ ਬਾਹਰ ਹੀ ਹਾਂ, ਕੰਮ ਸਿੱਖ ਕੇ।
ਹੈ ਜੀ? ਕੰਮ ਸਿੱਖ ਕੇ ਬਾਹਰ ਜਾਣਾ। ਕਿਆ ਬਾਤ ਹੈ ਭਾਜੀ। ਚਲੋ ਜੀ, ਉਮੀਦ ਕਰਦੇ ਆ ਤੁਹਾਡੇ ਆਉਣ ਵਾਲਾ ਭਵਿੱਖ ਬਹੁਤ ਵਧੀਆ ਹੋਵੇ ਤੇ ਤੁਸੀਂ ਵੀ ਇੱਥੇ ਕਿਹਾ ਕਰੋ ਵੀ ਮੈਂ ਹੀ ਮਿੰਟੇ ਉਸਤਾਦ ਦੇ ਚੰਡੇ ਹੋਏ ਆ। ਹੋ ਗਈ ਰੈਡੀ ਭਾਜੀ?
ਹਾਂਜੀ ਹਾਂਜੀ।
ਅੱਛਾ, ਇਹਨੂੰ ਦੁਬਾਰਾ ਨਹੀਂ ਸੇਕ ਲਾਉਣ ਦੀ ਲੋੜ ਪੈਂਦੀ, ਇੱਕੋ ਸੇਕ 'ਚ ਕੰਮ ਹੋ ਜਾਂਦਾ।
ਨਾ, ਲੋੜ ਹੀ ਨਹੀਂ, ਬਸ ਤਿਆਰ ਹੋ ਗਈ।
ਕਿਆ ਬਾਤ ਹੈ ਭਾਜੀ। ਭਲਵਾਨ ਜੀ, ਉਹ ਰੰਗ ਦੇਖੇ ਦੱਸੋ ਕਿਵੇਂ ਲੱਗ ਰਹੀ ਮੱਛੀ?
ਭਾਈ ਰੰਗ ਕੀ ਦੇਖ ਕੇ ਤੁਸੀਂ ਮੂੰਹ ਚੋਂ ਪਾਣੀ ਨਿਕਲ ਜਾਂਦਾ ਹੁਣ।
ਓਏ ਹੋਏ, ਮੂੰਹ 'ਚ ਪਾਣੀ ਆ ਗਿਆ ਹੈ ਰੰਗ ਦੇਖ ਕੇ। ਕਿਆ ਬਾਤ ਹੈ। ਨਹੀਂ ਸੱਚੀ ਗੱਲ ਆ ਵੀ ਰੰਗਤ ਵੀ ਅਲੱਗ ਹੀ ਆ ਨਾ ਮੱਛੀ ਦੀ ਭਾਜੀ।
ਇਹ ਰੰਗ ਬਹੁਤ ਵਧੀਆ।
ਅੱਛਾ, ਇਹਦੇ ਵਿੱਚ ਭਾਜੀ ਨਾ ਕੋਈ ਬ੍ਰੈਡ ਕ੍ਰਮ ਦਾ ਯੂਜ਼ ਹੋਇਆ, ਨਾ ਇਹਦੇ ਵਿੱਚ ਕੋਈ ਐਕਸਟਰਾ ਮਸਾਲੇ ਯੂਜ਼ ਹੋਏ ਆ, ਨਾ ਕੁਛ ਐਕਸਟਰਾ। ਇਹਦੇ ਵਿੱਚ ਸਿਰਫ ਅਦਰ ਅਦਰਕ ਲਸਣ ਦੀ ਪੇਸਟ ਲਾਈ ਆ ਤੁਸੀਂ, ਵੇਸਣ ਲੱਗਾ ਆ ਤੇ ਬਸ। ਕਮਾਲ ਹੈ,
ਕੋਈ ਤੇਲ ਨਹੀਂ ਫਿਸ਼ ਦੇ ਵਿੱਚ, ਦੇਖ ਲਓ ਜੀ, ਨਾ ਕੋਈ ਤੇਲ ਆਇਲੀ ਦੇਖ ਲਓ।
ਕਿਆ ਬਾਤ ਹੈ। ਬਿਲਕੁਲ ਭਾਜੀ, ਆਇਲ ਬਿਲਕੁਲ ਹੈ ਨਹੀਂਗਾ ਯਾਰ। ਆਹ ਦੇਖੋ, ਵਾਹ ਜੀ ਵਾਹ। ਤੇ ਬਾਕੀ ਭਾਜੀ ਇਹ ਪਲੇਟ ਚੋਂ ਇਧਰੋਂ ਆਉਣਾ ਤੇ ਮਾੜਾ ਮੋਟਾ ਤੇਲ ਆ ਵੀ ਜਾਊ ਤਾਂ ਕੋਈ ਟੈਨਸ਼ਨ ਨਹੀਂ, ਕਿਉਂਕਿ ਮੱਛੀ ਵਿੱਚ ਤਾਂ ਪਹਿਲਾਂ ਤੇਲ ਬਹੁਤ ਹੁੰਦਾ। ਭਾਈ ਚਟਨੀ ਕਿਹੜੀ ਹੁੰਦੀ ਆਪਣੀ ਇਹ?
ਹਰੀ ਪੁਦੀਨੇ ਵਾਲੀ ਜੀ।
ਹਰੇ ਪੁਦੀਨੇ ਸੰਘਣੀ ਚਟਨੀ ਹੈ। ਕਿਆ ਬਾਤ ਹੈ ਭਾਜੀ।
ਆਪਣੇ
ਦੋ ਦਿਨ ਦੀ ਬਣਾਈ
ਭਾਜੀ ਜਿੰਨੀ ਤਿਆਰੀ ਤੁਸੀਂ ਇੱਥੇ ਇਹਦੀ ਇਹਨੂੰ ਸਜਾਵਟ ਲਈ ਕਰ ਰਹੇ ਹੋ ਨਾ, ਉਹਨਾਂ ਟਾਈਮ ਉਹਨਾਂ ਭਲਵਾਨ ਨੇ ਲਾਉਣਾ ਨਹੀਂ ਹੈਗਾ ਖਤਮ ਕਰਨ ਨੂੰ।
ਕੋਈ ਉਧਰ ਆ ਤੇਰੀ ਦੁੱਧ ਪਿਆ ਆਵੇ।
ਇਹ ਖਾਣ ਨੂੰ ਟਾਈਮ ਲੱਗਾ ਭਾਜੀ, ਖਾਣ ਨੂੰ ਟਾਈਮ
ਦੋ ਦੋ।
ਸਹੀ ਗੱਲ ਆ।
ਅੱਜ
ਚਲੋ ਭਾਜੀ
ਉਹ ਵੀ ਚੱਕ ਲੈ, ਇੱਥੇ ਲਿਆ, ਚਟਨੀ ਵੀ ਚੱਕ ਲਿਆ ਇੱਥੇ।
ਇੱਥੇ ਲਿਆਓ ਚੱਕ ਕੇ। ਭਲਵਾਨ ਜੀ ਇਹ ਤੁਹਾਨੂੰ ਅੰਡਰ ਐਸਟੀਮੇਟ ਕਰੀ ਜਾਂਦੇ ਨੇ, ਉਹ ਐਡੀ ਸਜਾਵਟ ਕਰੀ ਜਾਂਦੇ ਨੇ। ਮੈਂ ਕਿਹਾ ਉਹ ਭਲਵਾਨ ਜੀ ਦੇ ਤਾਂ ਦੋ ਮਿੰਟ ਨਹੀਂ ਲਾਉਣੇ ਇਹਨੂੰ।
ਆ। ਤੇ ਇਹ ਤੁਸੀਂ ਆਪ ਤੋਂ ਤਿਆਰ ਤੇ ਆ।
ਆਹੋ,
ਆਹ
ਕੀ ਬਾਤ ਹੈ ਭਾਜੀ। ਭਾਜੀ ਕਿਹੜਾ ਮਸਾਲਾ ਪਾਤਾ ਇਹ?
ਚਾਟ ਮਸਾਲਾ ਜੀ ਆਪਣਾ
ਇਹ ਆਪਣਾ ਤਿਆਰ
ਚਾਟ ਮਸਾਲਾ।
ਤਿਆਰ ਕੀਤਾ ਹੁੰਦਾ ਜੀ,
ਕੀਤਾ ਜੀ ਸਾਡਾ ਪਰਸਨਲੀ ਦਾ।
ਅੱਛਾ, ਪਰਸਨਲੀ ਆਪਣਾ ਤਿਆਰ ਆ।
ਤਿਆਰ।
ਕੀ ਬਾਤ ਹੈ ਭਾਜੀ,
ਆ ਜਾਓ ਭਲਵਾਨ ਜੀ।
ਵਾਹ ਜੀ ਵਾਹ। ਭਾਜੀ ਆ ਜਾਓ ਫਿਰ ਤੁਸੀਂ, ਆ ਤੁਹਾਨੂੰ ਹੁਣ ਤੁਹਾਡੇ ਹਵਾਲੇ ਅੱਜ ਸਾਡਾ ਕੈਮਰਾ। ਇਹ ਸਾਨੂੰ ਇੱਥੇ ਦੇ ਦਿਓ ਭਾਜੀ, ਇਹਨੂੰ ਅੰਦਰ ਲੈ ਜਾਓ, ਆ ਇੱਥੇ ਸਾਨੂੰ ਫੜਾ ਦਿਓ ਮਾੜਾ ਜਿਹਾ, ਅਸੀਂ ਹੁਣ ਥੋੜ੍ਹਾ ਜਿਹਾ ਇਹਨੂੰ ਕਰ ਲਈਏ।
ਨਹੀਂ ਸੀ ਓਕੇ।
ਭਲਵਾਨ ਜੀ ਨਾਲ ਆਓ ਫਿਰ।
ਆਹ
ਲਓ ਜੀ, ਅੱਜ ਭਲਵਾਨ ਜੀ ਸਾਡੇ ਨਾਲ ਆ ਗਏ ਨੇ ਤੇ ਮੱਛੀ ਨੂੰ ਅੱਜ ਚੈੱਕ ਕਰ ਲਈ ਵੀ ਮੱਛੀ ਹੁੰਦੀ ਕਿਵੇਂ ਦੀ ਆ। ਪਹਿਲਾਂ ਤੁਸੀਂ ਮੱਛੀ ਦੀ ਚੈੱਕ ਕਰੋ। ਭਲਵਾਨ ਠਹਿਰ ਜਾ, ਠਹਿਰ ਜਾ, ਆਪਣੀ ਹੋਈਆਂ, ਆਪਣੀ ਕਿਤੇ ਨਹੀਂ ਜਾਣੀ ਇਹ।
ਆਹ ਮੈਂ ਕਹੀ ਨਾ।
ਤੇ ਤੁਸੀਂ ਇੱਕ ਵਾਰੀ ਚੀਜ਼ ਚੈੱਕ ਕਰੋ। ਪਹਿਲੀ ਗੱਲ ਤਾਂ ਨਾ ਇਹ 'ਚ ਤੇਲ ਤੇ ਨਾ ਹੀ ਇਹਦੇ ਵਿੱਚ ਕੋਈ ਹੋਰ ਕੋਈ ਕਲਰ ਨਹੀਂ, ਕੋਈ ਐਕਸਟਰਾ ਕੋਈ ਚੀਜ਼ ਨਹੀਂ ਹੈਗੀ, ਸਿਰਫ ਮੱਛੀ ਦਾ ਫਲੇਵਰ। ਓਏ ਹੋਏ ਹੋਏ। ਤੇ ਹੁਣ ਭਾਈ ਥੋੜ੍ਹੀ ਪਿੱਛੇ ਕਰ ਲਈ ਫੋਟੋ, ਸਾਡੀ ਥੰਬਨੇਲ ਵਾਸਤੇ ਆ ਜਾਵੇ ਭਾਜੀ। ਬਾਹਲੀ ਬਾਹਲੀ ਵੀ ਨਹੀਂ ਲਾਗੇ ਲਾਗੇ ਰੱਖ ਕੇ।
ਹਾਂਜੀ, ਨਾਲ ਨੂੰ ਰਹਿ ਮਾੜਾ ਜਿਹਾ।
ਕਿਆ ਬਾਤ ਹੈ ਭਾਜੀ। ਠੀਕ ਹੈ ਜੀ, ਭਲਵਾਨ ਦੀ ਨਿਗਾਹ ਸਿੱਧੀ ਮੱਛੀ ਦੇ ਵਿੱਚ। ਕਿਉਂ ਭਲਵਾਨ ਆ ਜਾ ਯਾਰ, ਹੁਣ ਵੇਟ ਨਹੀਂ ਕਰਾਉਣੀ ਭਲਵਾਨ ਨੂੰ, ਉਹਦਾ ਦਵਾ ਦਾ ਖਵਾਈਏ।
ਹੂੰ
ਅੱਜ ਪਹਿਲਾਂ ਸ਼ੁਰੂਆਤ ਕਰਨਗੇ ਸਾਡੇ ਭਲਵਾਨ ਜੀ। ਹੁਣੀ ਭਲਵਾਨ ਜੀ ਕਰੋ ਫਿਸ਼ ਟਰਾਈ ਭਾਜੀ ਫਿਰ ਐਨ ਪੂਰੀ। ਸਵਾਦ ਵੀ ਦੱਸਣਾ ਕਿਵੇਂ ਦਾ ਆ ਭਲਵਾਨ, ਕਿਵੇਂ ਮੱਛੀ ਪੂਰੀ ਘੈਂਟ ਹਜੇ ਤਾਂ ਮੈਨੂੰ ਲੱਗਦਾ ਤੇਰੇ ਦਾੜਾਂ ਤੱਕ ਹੀ ਪਹੁੰਚੀ ਹੋਣੀ ਆ।
ਹੂੰ ਹਾਂ
ਕਿਆ ਬਾਤ ਹੈ ਜੀ। ਭਲਵਾਨ ਸਾਡਾ ਵਿਚਾਰਾ ਮਤਲਬ ਖਾਣ ਪੀਣ ਦੇ ਮਾਮਲੇ 'ਚ ਪੂਰਾ ਸ਼ੇਰ ਹੈਗਾ ਭਲਵਾਨ।
ਹੂੰ
ਤੇ ਲਓ ਹੁਣ ਆਪਾਂ ਵੀ ਟੇਸਟ ਕਰ ਲਈਏ ਭਾਈ, ਕਿਉਂਕਿ ਜਿੰਨੀ ਸਪੀਡ ਨਾਲ ਭਲਵਾਨ ਚੱਲਣ ਡਿਆ ਮੈਨੂੰ ਨਹੀਂ ਲੱਗਦਾ ਬਚਣ ਦੇਣੀ ਇਹਨੇ ਕੁਝ ਵੀ। ਓਏ
ਇਹ ਵੀ ਪਲੇਟਾਂ ਸਜਾਈ ਗਏ।
ਓਏ ਹੋਏ ਭਾਜੀ, ਭਾਜੀ ਕਮਾਲ ਦੀ ਫਿਸ਼ ਯਾਰ, ਸੱਚੀ ਗੱਲ ਆ। ਅਸੀਂ ਐਵੇਂ ਉਹ ਹੋਰ ਨੰਗਲ ਵਾਲੇ ਪਾਸੇ ਬਹੁਤ ਦੂਰ ਤੱਕ ਲੋਕੀ ਫਿਸ਼ ਖਾਣ ਜਾਂਦੇ, ਪਰ ਯਾਰ ਆਹ ਸਵਾਦ ਫਲੋਰ 'ਚ ਕਮਾਲ ਦਾ ਭਾਜੀ। ਕਿਆ ਬਾਤ ਹੈ। ਪਹਿਲਾਂ ਹੁਣ ਭਲਵਾਨ ਪਹਿਲਾਂ ਦੱਸ, ਸਭ ਤੋਂ Best ਕਿਹੜੀ ਚੀਜ਼ ਲੱਗੀ ਤੈਨੂੰ ਇਹ 'ਚੋਂ?
ਹੂੰ
ਸਭ ਤੋਂ Best ਕਿਹੜੀ ਚੀਜ਼ ਲੱਗੀ?
ਹੂੰ ਮੱਛੀ ਮੱਛੀ ਐ ਸਵਾਦ ਲੱਗੀ ਬਈ ਨਾ, ਐ ਸਿਰਾ ਲੱਗੀ
ਪੂਰੀ ਵਧੀਆ। ਅਸਲ ਵਿੱਚ ਮੈਨੂੰ ਅੱਜ ਲੱਗਾ ਤੇ ਭਲਵਾਨ ਗੱਲਾਂ ਕਰ ਲਈ ਨਹੀਂ, ਸਿਰਫ ਖਾਣ ਲਈ ਬਣਾਇਆ।
ਅੱਗੇ।
ਕਿਉਂ ਭਲਵਾਨ?
ਹਾਂਜੀ, ਉਹ ਫਿਰ ਟਾਈਮ ਬਹੁਤ ਲੱਗ ਜਾਂਦਾ ਬਈ ਗੱਲਾਂ ਕਰਦਿਆਂ ਨੂੰ, ਉਹਨਾਂ ਜਿਹਾ ਖਾ ਲੈਣਾ ਆਪਾਂ ਹੁੰਦਾ।
ਹੂੰ ਤੁਸੀਂ ਹੁਣ ਇੱਕ ਕੰਮ ਕਰੋ, ਜਦ ਤੱਕ ਸਾਡੀ ਤੰਦੂਰੀ ਫਿਸ਼ ਆਉਂਦੀ ਹੈ ਜਦ ਤੱਕ ਤੁਸੀਂ ਵੇਟ ਕਰੋ, ਤਦ ਤੱਕ ਅਸੀਂ ਇਹਨੂੰ ਫਿਨਿਸ਼ ਕਰ ਲਈਏ। ਫਿਨਿਸ਼ ਤਾਂ ਹੋ ਹੀ ਗਈ, ਜਦ ਤੱਕ ਕੈਮਰਾ ਕੱਟਣਾ ਨਹੀਂ ਹੈਗਾ, ਆਪਣੇ ਕੈਮਰਾਮੈਨ ਭਰਾ ਸਾਡਾ ਉਹ ਵੀ ਟੇਸਟ ਕਰ ਲਵੇ। ਆਜੋ ਭਾਜੀ ਜਲਦੀ।
ਠੀਕ।
ਤੇ ਲਓ ਜੀ, ਹੁਣ ਫਾਈਨਲੀ ਆਪਣੀ ਵਾਰੀ ਆ ਗਈ ਆ ਪ੍ਰੈਪਰੇਸ਼ਨ ਦੀ ਤੰਦੂਰ ਵਾਲੀ ਦੀ,
ਤੰਦੂਰੀ ਰੈੱਡ ਲਾਉਣੀ ਸਰ, ਵਾਈਟ ਖਾਓਗੇ?
ਰੈੱਡ ਵਾਲੀ, ਰੈੱਡ ਵਾਲੀ।
ਰੈੱਡ ਵਾਲੇ ਸਰ ਜੀ।
ਵੀ ਇਹ ਮਸਾਲਾ ਆ ਗਿਆ ਆਪਣਾ।
ਇੱਕ ਚਿਕਨ ਮਸਾਲਾ ਜੀ, ਇੱਕ ਮੀਟ ਮਸਾਲਾ ਜੀ, ਇੱਕ ਦੇਗੀ ਮਿਰਚ ਆ ਗਈ ਜੀ।
ਅੱਛਾ, ਮੀਟ ਮਸਾਲਾ ਆ ਗਿਆ, ਓਕੇ। ਕੀ ਬਾਤ ਹੈ ਬਈ, ਕਿੰਨੇ ਮਸਾਲੇ ਐਡ ਕਰਦੇ ਇਹਦੇ ਵਿੱਚ?
ਇਹ 'ਚ ਆਈ ਤਿੰਨ ਚਾਰ ਮਸਾਲੇ ਹੈਗੇ ਜੀ ਇਹਦੇ ਵਿੱਚ ਜੀ, ਗਰਮ ਮਸਾਲੇ ਜੀ।
ਅੱਛਾ, ਤਿੰਨ ਚਾਰ ਮਸਾਲੇ। ਕੀ ਬਾਤ ਹੈ ਭਾਜੀ।
ਹਾਂਜੀ।
ਤੇ ਇਹਨੂੰ ਵੀ ਇਹਨੂੰ ਵੀ ਅੱਛਾ, ਤੇ ਇਹਦੇ ਨਾਲ ਕੋਈ ਮਸਾਲਾ ਵੀ ਐਡ, ਹੋਰ ਵੀ ਐਡ ਕਰਦੇ ਇਹਨੂੰ?
ਹੁਣ ਆ ਗਈ ਅਜਵਾਇਣ ਜੀ ਸਪੈਸ਼ਲ। ਇਹ ਨਾ ਐਡ ਕਰੂਗਾ ਹਲੇ ਸਰ।
ਕੀ ਬਾਤ ਹੈ। ਅੱਛਾ, ਤੰਦੂਰੀ ਲਾਉਣ ਵਾਲਾ ਸਪੈਸ਼ਲ ਬੰਦਾ ਇਹ ਹੈ।
ਹਾਂਜੀ, ਇਹ ਤੰਦੂਰ ਵਾਲੇ ਨੇ ਸਰ।
ਕੀ ਬਾਤ ਹੈ ਜੀ, ਵਾਹ ਜੀ ਵਾਹ। ਆ ਕਲਰ ਚੈੱਕ ਕਰ ਲਓ ਜੀ ਇਹਦਾ।
ਜੀ ਜੀ।
ਅਰੇ ਯਾਰ, ਮੈਂ ਉਹ ਕਈ ਦੁਕਾਨਾਂ ਤੋਂ ਮੈਂ ਦੇਖਿਆ ਅਰਾਰੋਟ ਘੋਲ ਕੇ ਰੱਖਿਆ ਹੁੰਦਾ ਉਹਨਾਂ ਨੇ,
ਨਹੀਂ ਨਹੀਂ, ਉਹ ਨਹੀਂ ਸਰ, ਸਾਡੇ ਕੋਲ ਉੱਦਾਂ ਦਾ ਕੰਮ ਕੋਈ ਨਹੀਂ ਹੈਗਾ ਜੀ। ਆਹ ਦੇਖੋ ਲਸਣ ਅਦਰਕ ਦੀ ਕੁਛ ਨਹੀਂ ਜੀ ਇੱਦਾਂ ਦਾ, ਜੋ ਸਾਡੇ ਆਹ ਪੇਸਟ ਹੈ ਜੀ ਅਦਰਕ ਲਸਣ ਦਾ ਜੀ।
ਬੇਸ ਕੋਈ ਅਰਾਰੋਟ ਨਹੀਂ, ਕੋਈ ਹੋਰ ਚੀਜ਼ ਨਹੀਂ। ਅੱਛਾ, ਅਦਰਕ ਤੇ ਲਸਣ ਵਾਲਾ ਪੇਸਟ ਆ ਗਿਆ ਨਾ ਇਹ।
ਹਾਂਜੀ ਹਾਂਜੀ ਸਰ।
ਕੀ ਬਾਤ ਹੈ ਭਾਜੀ। ਅੱਛਾ, ਇੱਕ ਚੀਜ਼ ਆ, ਤੁਸੀਂ ਭੈਣੀ ਫਾਸਟ ਫੂਡ ਵਾਲ ਜਾਣਦੇ ਹੋ?
ਹਾਂਜੀ, ਜਾਣਦੇ ਜੀ, ਹਾਂਜੀ।
ਇਹਦਾ ਨੂਰ ਮਹਿਲ ਇੱਕ ਸ਼ਾਪ ਆ ਇਹਨਾਂ ਦੀ, ਉੱਥੇ ਨਾ ਲਸਣੀ ਫਿਸ਼ ਬਣਾਉਂਦੇ ਭਾਜੀ।
ਜੀ ਜੀ। ਲਸਣ ਠੀਕ।
ਭਾਜੀ ਉਹ ਤਾਂ ਅੱਜ ਤੱਕ ਤੋੜ ਨਹੀਂ ਮਿਲਿਆ ਸਾਨੂੰ, ਮਤਲਬ ਉਸ ਲਸਣ ਫਿਸ਼ ਵਾਲੀ ਜਿਹੜੀ ਤੰਦੂਰੀ ਲਸਣੀ ਫਿਸ਼ ਹੈ ਨਾ, ਉਹਦਾ ਸਾਨੂੰ ਤੋੜ ਨਹੀਂ ਮਿਲਿਆ।
ਓਕੇ। ਹਾਂਜੀ।
ਅੱਜ ਦੇਖਦੇ ਹਾਂ ਤੁਹਾਡਾ ਉਹ ਮੁਕਾਬਲਾ, ਤੁਸੀਂ ਉਸ ਫਿਸ਼ ਤੇ ਲਾਗੇ ਜਾਂਦੇ ਕਿ ਨਹੀਂ ਜਾਂਦੇ।
ਮੈਂ ਕਿਹਾ ਯਾਦ ਕਰੋਗੇ ਸਰ ਤੁਹਾਡੀ ਫਿਸ਼ ਖਾ ਕੇ ਤੰਦੂਰ ਵਾਲੀ, ਉਹਦੇ ਤੋਂ ਉੱਪਰ ਹੀ ਹੋਊਗੀ ਸਰ ਫਿਸ਼।
ਕੀ ਬਾਤ ਹੈ। ਅੱਛਾ, ਵਾਹ ਜੀ ਵਾਹ, ਚਲੋ ਜੀ।
ਹਾਂਜੀ ਜੀ। ਉਹਦਾ ਹੁਣ ਆਇਆ ਜੀ, ਸਾਡੇ ਬਹੁਤ ਪੁਰਾਣੀ ਸ਼ੋਪ ਹੈ ਸਰ।
ਅੱਛਾ ਜੀ, ਵਾਹ ਜੀ ਵਾਹ।
ਇਹਦਾ ਹੁਣ ਹੀ ਆਇਆ ਚਾਰ ਪੰਜ ਸਾਲਾਂ, ਸਾਡੇ ਤਾਂ ਵੀਹ ਪੱਚੀ ਸਾਲ ਹੋ ਗਏ ਜੀ, ਤੀਹ ਚਾਲੀ ਸਾਲ।
ਅੱਛਾ
ਪਹਿਲੇ ਉੱਧਰਲੇ ਪਾਸੇ ਦੁਕਾਨ ਹੁੰਦੀ ਜਦੋਂ ਸਾਹਮਣੇ ਸੀ ਨਾ ਸ਼ੋਪਾਂ,
ਅੱਛਾ, ਉੱਥੇ ਇੱਕ ਥੱਲੇ ਕੁਛ ਹੋਰ ਵੀ ਇੱਕ ਸਲੋਗਨ ਲਿਖਿਆ ਹੁੰਦਾ ਸੀਗਾ, ਕੀ ਕਹਿੰਦਾ ਸੀ?
ਪੁਲ ਦੇ ਥੱਲੇ ਜੀ, ਪੁਲ ਦੇ ਥੱਲੇ ਜੀ।
ਬੱਲੇ ਬੱਲੇ ਪੁਲ ਦੇ ਥੱਲੇ।
ਹਾਂਜੀ।
ਕੀ ਬਾਤ ਹੈ। ਉੱਥੇ ਕੀ ਮਿਲਦਾ ਹੁੰਦਾ? ਬੱਕਰਾ ਬੁੱਕਰਾ ਮਿਲਦਾ ਹੁੰਦਾ ਸੀ?
ਬੱਕਰਾ ਮੱਛੀ ਸਭ ਕੁਛ ਮਿਲਦਾ ਸਰ।
ਇਹ ਭਾਜੀ ਪੇਸਟ ਕਾਹਦੀ ਆ, ਕਾਹਦੀ ਪੇਸਟ ਹੈ ਇਹ?
ਆਹ ਪੇਸਟ ਹੈ ਜੀ, ਇਹ ਦਹੀਂ ਜੀ,
ਇਹ ਦਹੀਂ ਆ ਸਿਰਫ, ਤੇ ਇਹਦੇ ਵਿੱਚ ਮਸਾਲੇ ਸਾਰੇ ਦੂਜੇ ਐਡ ਨੇ।
ਓਨਲੀ ਦਹੀਂ ਹੈ ਜੀ। ਹਾਂਜੀ ਹਾਂਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ। ਆ ਤਾਂ ਬਾਈ ਰੰਗ ਹੀ ਚੇਂਜ ਕਰਤਾ ਮੱਛੀ ਦਾ ਯਾਰ।
ਜੀ ਜੀ ਜੀ।
ਕੀ ਬਾਤ ਹੈ ਯਾਰ, ਤੁਹਾਡੇ ਕਾਰੀਗਰ ਬਹੁਤ ਵਧੀਆ ਲੱਗਣੇ ਹੈ।
ਹਾਂਜੀ ਹਾਂਜੀ। ਰੱਖ ਅੰਦਰ ਰੱਖ।
ਅੱਛਾ, ਜਿਹੜਾ ਉਹ ਮੁੰਡਾ ਕਾਰੀਗਰ ਆ ਗੱਭੇ ਆ ਜਿਹੜਾ ਮੁੰਡਾ, ਇਹ ਕੀ ਕਿੱਸੇ ਗਿਆ ਭਾਜੀ?
ਆਹ ਮੁੰਡਾ ਜੀ ਪਹਿਲਾਂ ਸ਼ੁਰੂਆਤ 'ਚ ਹਾਲੇ ਇਹਨੂੰ ਕੁਛ ਆਉਂਦਾ ਨਹੀਂ ਸੀਗਾ ਜੀ, ਅਤੇ ਹੁਣ ਤਾਂ ਕਾਫੀ ਕੋਈ ਕੰਮ ਕੁਮ ਕਰ ਲੈਂਦਾ ਜੀ।
ਅੱਛਾ
ਥੋੜ੍ਹੀ ਹੌਲੀ ਹੌਲੀ ਨੌਲੇਜ ਹੀ ਆਈ ਗਈ ਇਹਨੂੰ, ਮਸਾਲਿਆਂ ਬਾਰੇ ਪਤਾ ਲੱਗ ਗਿਆ ਆ।
ਅੱਛਾ, ਨੌਲੇਜ ਪਤਾ ਲੱਗ ਗਿਆ ਹੈ ਨਾ, ਤੇ ਜਲਦੀ ਇਹ ਇੱਥੇ ਜਲਦੀ ਫਿਸ਼ ਲਾਉਣੀ ਸ਼ੁਰੂ ਕਰ ਦੂੰਗਾ ਨਾ।
ਹਾਂਜੀ, ਮਿੱਠੀ ਮੁੱਠੀ ਬਾਰੇ ਬਣ ਜੀ ਜੀ।
ਕਿਆ ਬਾਤ ਹੈ, ਮੁੰਡਾ ਧਿਆਨ ਰੱਖਦਾ ਪੂਰਾ ਯਾਰ, ਮੁੱਛਾਂ ਦੇਖ ਕੁੰਡੀਆਂ ਕਿਵੇਂ ਰੱਖੀਆਂ ਉਹਨੇ।
ਹਾਂਜੀ ਹਾਂਜੀ
ਕਿਆ ਬਾਤ ਹੈ ਜੀ। ਭਾਜੀ ਇਹ ਪਾਈਆ ਫਿਸ਼ ਹੈ ਇਹ, ਤੇ ਕਿੰਨੇ ਪੀਸ ਭਾਜੀ ਪਾਈਆ ਚ ਆ ਜਾਂਦੇ ਨੇ?
ਜੀ, ਪਾਈ ਆ ਜੀ। ਇਹਦੇ ਜੀ ਹੋ ਜਾਂਦੇ ਦਸ ਕੁ ਪੀਸ ਜੀ, ਦਸ ਦਸ ਜਾਂ ਅੱਠ ਪੀਸ ਹੁਣ ਵੱਡੇ ਹੋ ਜਾਂਦੇ, ਕਈ ਛੋਟੇ ਹੋ ਜਾਂਦੇ ਫਿਰ।
ਇਹ ਦਸ ਪੀਸ ਹੋ ਜਾਂਦੇ ਨੇ। ਅੱਛਾ,
ਹਾਂਜੀ, ਅੱਠ ਪੀਸ ਨੋਰਮਲ ਬਣਦੇ ਜੀ।
ਅੱਠ ਪੀਸ ਨੋਰਮਲ ਆ ਇਹਦੇ ਵਿੱਚ।
ਹਾਂਜੀ,
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਯਾਰ। ਤੇ ਬਈ ਹੁਣ ਤੰਦੂਰ ਚਲਾ ਕੇ ਕਿੰਨਾ ਮਿੰਟ ਲੱਗਣੇ ਇਹਨੂੰ ਹੋਰ?
ਇਹਨੂੰ ਬਸ ਦਸ ਜਾਂ ਪੰਦਰਾਂ ਮਿੰਟ ਓਨਲੀ ਜੀ।
ਦਸ ਤੋਂ ਪੰਦਰਾਂ ਮਿੰਟ ਸਿਰਫ। ਕਿਆ ਬਾਤ ਹੈ ਜੀ। ਆ ਚੈੱਕ ਕਰੋ ਜਰਾ ਤੁਸੀਂ ਇੱਕ ਵਾਰੀ ਇਹਨੂੰ। ਓਏ ਹੋਏ ਹੋਏ। ਚਲੋ ਭਾਜੀ ਸਿੱਟੋ ਦਵਾ ਦਵਾ ਇਹਨੂੰ ਤੰਦੂਰ ਦੇ ਵਿੱਚ।
ਖੋਲ ਦੇ ਜੀ।
ਲਓ ਜੀ, ਇਹ ਦਸਾਂ ਮਿੰਟਾਂ ਲਈ ਤੰਦੂਰ 'ਚ ਗਈ ਹੁਣ, ਤੇ ਜਦੋਂ ਤੰਦੂਰ 'ਚੋਂ ਨਿਕਲਣੀ ਆ ਤੇ ਉਦੋਂ ਉਹਦਾ ਵੱਖਰਾ ਰੰਗ ਹੋਣਾ ਭਾਜੀ।
ਜੀ।
ਚਲੋ thank you so much ਭਾਜੀ।
ਓਕੇ ਸਰ।
ਹੋ ਗਈ ਰੈਡੀ ਤੰਦੂਰੀ ਫਿਸ਼ ਭਾਈ, ਕੱਢੋ ਬਾਹਰ ਹੁਣ ਇਹਨੂੰ। ਓਏ ਹੋਏ ਹੋਏ ਹੋਏ, ਪਹਿਲਾਂ ਇੱਕ ਵਾਰ ਤੁਹਾਨੂੰ ਫਿਸ਼ ਦਿਖਾ ਲਵਾਂ। ਕਿਆ ਬਾਤ, ਰੰਗਤ ਚੈੱਕ ਕਰੋ ਜੀ ਇਹਦੀ। ਆ ਜਾਓ ਭਾਜੀ ਹੁਣ। ਕਿਆ ਬਾਤ ਹੈ। ਇਹਨੂੰ ਠੰਡਾ ਕੀਤਾ ਆ ਕਿ ਪਤਾ ਲੱਗਦਾ ਵੀ ਕਿੰਨੇ ਕੁ ਗਰਮ ਆ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਭਾਜੀ। ਓਏ ਹੋ, ਪਲੇਟ ਚੈੱਕ ਕਰੋ ਯਾਰ ਤੁਸੀਂ ਇੱਕ ਵਾਰੀ, ਹੋਰ ਬੱਗਲਾਂ ਦੀਆਂ ਗੱਲਾਂ। ਕਿਆ ਬਾਤ ਹੈ ਭਾਜੀ।
ਓਕੇ।
ਤੇ ਫਾਈਨਲੀ ਲਓ ਜੀ, ਸਾਡੀ ਫਿਸ਼ ਹੋ ਗਈ ਆ ਤਿਆਰ। ਇਹ ਹੈਗੀ ਤੰਦੂਰੀ ਫਿਸ਼, ਤੇ ਤੰਦੂਰੀ ਇਹ 'ਚ ਮਸਾਲਾ ਕਈ ਕੁਛ ਹੀ ਐਡ ਕੀਤਾ ਹੋਇਆ ਹੈ ਇਹਨਾਂ ਨੇ, ਅਦਰਕ ਲਸਣ ਬਹੁਤ ਕੁਛ। ਤੇ ਹੁਣ ਵਾਰੀ ਆ ਟੇਸਟਿੰਗ ਦੀ। ਖੁਸ਼ਬੂ ਇੰਨੀ ਪਿਆਰੀ ਆ ਰਹੀ ਹੈ ਨਾ ਬਈ ਛੱਡ ਗੱਲਾਂ ਦੇ, ਭੁੱਖ ਤੁਹਾਨੂੰ ਵੈਸੇ ਲੱਗ ਜਾਣੀ ਹੈ ਜਦੋਂ ਨੂੰ ਖੁਸ਼ਬੂ ਤੁਹਾਨੂੰ ਆਉਣੀ ਹੈ ਇਹਦੀ। ਤੇ ਹੁਣ ਇਹਦੀ ਆਪਾਂ ਕਰਦੇ ਟੇਸਟਿੰਗ। ਟੇਸਟਿੰਗ ਕਰਨ ਵਾਸਤੇ ਆਪਾਂ ਜਾਣਾ ਕਿੱਥੇ ਆ? ਆਪਾਂ ਜਾਣਾ ਅੰਦਰ। ਤੇ ਅੰਦਰ ਕੌਣ ਬੈਠਾ ਆ? ਸਾਡਾ ਭਲਵਾਨ ਬੈਠਾ, ਵੇਟ ਕਰ ਰਿਹਾ ਵੀ ਤੰਦੂਰੀ ਫਿਸ਼ ਕਦੋਂ ਆਵੇ ਤਾਂ ਕਦੋਂ ਇਹਦੇ ਫੱਟੇ ਚੱਕੀਏ। ਤੇ ਚਲੋ ਆ ਜਾਓ ਹੁਣ ਵੀ ਆਪਾਂ ਵਾਲੀ ਲੇਟ ਵੇਟ ਕਰ ਵੇਟ ਨਹੀਂ ਕਰਨੀ ਤੇ ਕਰੀਏ ਟੇਸਟ ਆਪਾਂ। ਭਲਵਾਨ ਜੀ ਸੌਰੀ ਥੋੜ੍ਹਾ ਲੇਟ ਹੋ ਗਿਆ। ਓਕੇ ਜੀ, ਤੇ ਫਿਸ਼ ਰੈਡੀ ਹੋ ਚੁੱਕੀ ਹੈ ਜੀ। ਤੇ ਭਲਵਾਨ ਜੀ, ਅੱਛਾ ਮੈਨੂੰ ਇੱਕ ਗੱਲ ਦੱਸੋ ਵੀ ਜੇ ਤੁਹਾਡੇ ਨਾਲ ਕਿਤੇ ਕੋਈ ਫੂਡ ਚੈਲੰਜ ਕਰਨਾ ਹੋਵੇ, ਕਰ ਸਕਦੇ ਆ?
ਹਾਂ ਹਾਂ, ਇੱਦਾਂ ਦੀ ਚੀਜ਼ ਨਾ ਹੋਵੇ ਤਾਂ।
ਅੱਛਾ ਬਾਈ, ਕਿਸੇ ਵੀ ਮਤਲਬ ਕਿਸੇ ਵੀ ਫੂਡ ਸ਼ਾਪ ਵਾਲਿਆਂ ਨੇ ਕੋਈ ਆਪਣੇ ਦੁਕਾਨ ਤੇ ਕੋਈ ਚੈਲੰਜ ਰੱਖਣਾ ਆ ਭਲਵਾਨ ਦੇ ਨਾਲ ਤੇ ਸਾਡੇ ਨਾਲ ਸ਼ੂਟ ਕਰਨਾ ਆ, ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਬੇਝਿਜਕ ਹੋ ਕੇ। ਪੈਸਾ ਕੋਈ ਨਹੀਂ, ਫ੍ਰੀ ਆਫ ਕਾਸਟ ਆ, ਬਸ ਸਾਡਾ ਸ਼ੇਅਰ ਰਜਾ ਦਿਓ ਬਸ ਫ੍ਰੀ। ਪਰ ਗੱਲ ਆ ਵੀ ਮਹਿੰਗਾ ਨਾ ਕੰਮ ਵੀ, ਖਾਣ ਪੀਣ ਵਾਲਾ ਵੀ ਕੰਮੇ ਦਾ ਮਹਿੰਗਾ ਜੇ ਕਿਤੇ।
ਹੈਂ,
ਇਹ ਪਹਿਲਵਾਨ ਪਹਿਲਵਾਨ ਉਹਦਾ ਦਿਹਾੜੀ 'ਚ ਕਿੰਨਾ ਖਾ ਲੈਂਦਾ ਹੁੰਦਾ ਵੈਸੇ ਜੇ ਖਾਣਾ ਹੋਵੇ ਜੈਨੂਅਨਲੀ?
ਇਹਦਾ ਸਵਾਦ ਹੋਵੇ ਭਾਈ, ਜਿੰਨਾ ਮਰਜ਼ੀ ਹੋਵੇ ਆਪਾਂ ਨੂੰ
ਮੱਛੀ ਜੇ ਇਦਾਂ ਦੀ ਮੱਛੀ ਕਿੰਨੇ ਕੁ ਕਿਲੋ, ਦੋ ਤਿੰਨ ਕਿਲੋ ਖਾ ਖਾ ਜਾਏਗਾ?
ਖਾ ਜਾਣੀ ਨਾਲ।
ਕਿਆ ਬਾਤ ਆ! ਦੇਖ ਲਓ, ਦੋ ਤਿੰਨ ਕਿਲੋ ਮੱਛੀ ਕੱਲਾ ਸ਼ੇਰ ਖਾ ਜਾਂਦਾ। ਪਹਿਲਵਾਨ, ਹੁਣ ਨਾ ਤੇਰੀਆਂ ਵੀਡੀਓ ਦੇਖਿਆ, ਤੂੰ ਨਾ ਚੱਕ ਚੱਕ ਐਨ ਪੂਰੇ ਖਾ ਜਾਂਦਾ, ਪੂਰੀ ਦੀ ਪੂਰੀ ਪਲੇਟ ਚੱਕ ਕੇ।
ਹਾਂਜੀ,
ਪਰ ਅੱਜ ਉਹ ਕੰਮ ਨਹੀਂ, ਅੱਜ ਟੇਸਟ ਕਰਨਾ ਵੀ ਪਹਿਲਾਂ ਟੇਸਟ ਦੱਸਣਾ ਟੇਸਟ ਕਿਵੇਂ ਦਾ ਆ।
ਠੀਕ ਹੈ ਭਾਈ।
ਕਰੋ ਟੇਸਟ ਭਾਜੀ, ਅੱਜ ਦੇਖਣਾ ਵੀ ਪਹਿਲਵਾਨ ਹੌਲੀ ਕਿਵੇਂ ਖਾਂਦਾ ਆ।
ਬਈ ਬਹੁਤ ਸਵਾਦ ਹੈ, ਐਨ ਸਵੇਰਾ ਹੀ ਆ ਭਾਜੀ।
ਮੈਂ ਕਿਸੇ ਦੇਖ ਰਿਹਾ ਪਹਿਲਵਾਨ ਨੇ ਬੇਸ਼ੱਕ ਜੋ ਮਰਜ਼ੀ ਕਹਿ ਲਈਏ, ਪਰ ਆ- ਆ ਜਿੱਦਾਂ ਹੁਣ ਆਪਾਂ ਕਹੀਏ ਨਾ ਵੀ ਪਹਿਲਵਾਨ ਇੱਕ ਬਾਈਟ ਆਪਾਂ ਲੈਣੀ ਆ, ਉਹ ਬਾਈਟ ਪਤਾ ਕੀ ਹੁੰਦੀ ਆ? ਕੀਤੀ ਪੂਰੀ ਦੀ ਪੂਰੀ ਬਾਈਟ। ਪਰ ਗੱਲ ਵੀ ਇਹਦਾ ਵੀ ਐਡਾ ਵੱਡਾ ਬੰਦਾ ਹੋਵੇ ਤੇ ਬਾਈਟ ਐਡੀ ਕੁ ਮੱਛੀ ਵਿਚਾਰੇ ਨੂੰ ਕੀ ਕਹਿੰਦੀ ਆ ਨਾ। ਪਹਿਲਵਾਨ ਜੀ, ਵਧੀਆ ਲੱਗਾ ਤੁਹਾਡੇ ਨਾਲ ਕੰਮ ਕਰਕੇ, ਵਧੀਆ ਲੱਗਦਾ ਤੁਹਾਡੇ ਨਾਲ।
ਹਾਂਜੀ।
ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟਿੰਗ ਦੀ। ਓਹ ਬਾਈ, ਇੱਕ ਨੰਬਰ ਮੱਛੀ, ਕਮਾਲ ਦੀ ਫਿਸ਼ ਆ ਭਾਜੀ। ਲੈ ਵੀ ਤੰਦੂਰੀ ਫਿਸ਼ ਤੁਹਾਡੀ ਪੱਕੀ ਹੋ ਗਈ ਫਿਲੌਰ ਦੇ ਵਿੱਚ, ਜ਼ਬਰਦਸਤ ਤੰਦੂਰੀ ਫਿਸ਼ ਭਾਜੀ। ਜਦੋਂ ਮਰਜ਼ੀ ਬਾਈ ਹੁਣਾਂ ਕੋਲ ਆਓ, ਖਾਓ, ਨਜ਼ਾਰੇਦਾਰ ਆ। ਤੇ ਮੈਂ ਕਹਿੰਦਾ ਵੀ ਭਾਜੀ, ਇੱਕ ਹੋ ਗਈ ਸਾਡੀ ਭੈਣੀ ਫਿਸ਼ ਤੇ ਦੂਜੀ ਹੋ ਗਈ ਇਹ, ਹੁਣ ਦੋ ਸਾਡੀਆਂ ਫੇਵਰਟ ਹੋ ਗਈਆਂ। ਕਮਾਲ ਦਾ ਸਵਾਦ, ਕਮਾਲ ਦਾ ਫਲੇਵਰ, ਅਦਰਕ ਲਸਣ ਦਾ, ਮੱਛੀ ਦਾ ਪੂਰਾ ਫਲੇਵਰ ਆ ਰਿਹਾ ਜੀ। ਤੇ ਆਉਣਾ ਤੁਹਾਨੂੰ ਪਤਾ ਦੱਸ ਦਿੱਤਾ ਖਾਣ ਵਾਸਤੇ ਆਉਣਾ ਕਿੱਥੇ ਆ, ਰੇਲਵੇ ਸਟੇਸ਼ਨ ਰੋਡ ਤੇ ਕਿਲਾ ਰੋਡ ਵੀ ਕਹਿ ਦਿੰਦੇ ਇਹਨੂੰ। ਤੇ ਤੁਸੀਂ ਇੱਥੇ ਆ ਕੇ ਮਿੰਟਾ ਫਿਸ਼ ਵਾਲਾ ਲੱਭੋ ਤੇ ਆ ਜਾਓ, ਜਦੋਂ ਮਰਜ਼ੀ ਪੁੱਛ ਲਓ, ਪੂਰੇ ਫਿਲੌਰ ਦੇ ਵਿੱਚ ਫੇਮਸ ਆ ਭਰਾ ਸਾਡਾ, ਤੇ ਟੇਸਟ ਕਰੋ। ਤੇ ਹੁਣ ਮੈਂ ਤੁਹਾਨੂੰ ਜ਼ਿਆਦਾਤਰ ਤਾਂ ਕਹਿੰਦਾ ਵੀ ਜਲਦੀ ਜਲਦੀ ਵੀਡੀਓ ਵਲੌਗ ਖਤਮ ਕਰੀਏ, ਕਿਉਂਕਿ ਭਲਵਾਨ ਸਾਡਾ ਭੁੱਖਾ ਆ। ਐਸੇ ਕਰਕੇ ਭਲਵਾਨ ਤੋਂ ਵੇਟ ਨਹੀਂ ਹੋ ਰਹੀ, ਮੈਂ ਜਲਦੀ ਜਲਦੀ ਗੱਲਾਂ ਕਰ ਰਿਹਾ। ਕਿਉਂ ਭਲਵਾਨ, ਕਰੀਏ ਬੰਦ ਜਲਦੀ?
ਹੂੰ ਹੂੰ ਹੂੰ।
ਚਲੋ ਜੀ, ਫਿਰ ਹੁਣ ਤੁਸੀਂ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਮਿੰਟੇ ਦੀ ਫਿਸ਼ ਕਿੰਨੇ ਕਿੰਨੇ ਟਰਾਈ ਕੀਤੀ ਆ ਤੇ ਕਿਹੜੀ ਕੀਤੀ ਆ, ਫਰਾਈ ਜਾਂ ਤੰਦੂਰੀ। ਤੇ ਹੋਰ ਬਾਕੀ ਨ- ਅਗਲੇ ਵਲੌਗ ਜਿਹੜੇ ਆਉਣਗੇ, ਉਹ ਹੁਣ ਆਉਣਗੇ ਨਰਾਤਿਆਂ ਤੋਂ ਬਾਅਦ, ਕਿਉਂਕਿ ਨਰਾਤਿਆਂ ਤੋਂ ਪਹਿਲਾਂ ਸ਼ੂਟ ਕੀਤੀਆਂ ਹੋਈਆਂ ਚੀਜ਼ਾਂ ਸੀਗੀਆਂ। ਹਜੇ ਇੱਕ ਵਲੌਗ ਹੋਰ ਫਿਸ਼ ਦਾ ਆਉਣਾ, ਕਿਉਂਕਿ ਉਹ ਨਰਾਤਿਆਂ ਤੋਂ ਪਹਿਲਾਂ ਸ਼ੂਟ ਕਰ ਚੁੱਕੇ ਆ। ਹੁਣ ਨਰਾਤਿਆਂ ਤੋਂ ਬਾਅਦ ਬਾਕੀ ਵਲੌਗ ਮਿਲਦੇ ਆ ਤੁਹਾਨੂੰ। So thank you so much ਜੀ।